ਸਾਰਾ ਪਿੰਡ ਬੈਲੀਆਂ ਦਾ, ਜਿੱਥੇ ਤੂੰ ਮੰਗਤੀ ਮਟਿਆਰੇ।
ਉਹ ਬੰਤ, ਕਿਵੇਂ ਆ ਬੰਤ?
ਉਹ ਬਾਬੂ ਪਾਨੇ, ਕਿਵੇਂ ਅੱਜ ਗੇੜਾ ਮਾਰਿਆ ਤੈਂ?
ਉਹ ਗੇੜਾ ਮਾਰ ਰਹੀ ਆ ਯਾਰਾ, ਤੈਨੂੰ ਪਤਾ ਹੈ ਜਦੋਂ ਵੀ ਕੋਈ ਮੁਸੀਬਤ ਆਉਂਦੀ ਹੈ ਬੰਦਾ ਇਹ ਸਾਰੇ ਤੇਰੇ ਕੋਲੇ ਆਉਂਦੇ ਆ, ਕਿਉਂਕਿ ਤੂੰ ਸਿਆਣਾ ਬੰਦਾ ਹੈ, ਤੇਰਾ ਦਿਮਾਗ ਬਹੁਤ ਹੈ।
ਹਾਂ ਹਾਂ ਹਾਂ, ਹਾਂ ਨਾ, ਇਹ ਤਾਂ ਹੈ। ਹਾਂ, ਦਿਮਾਗ ਹੁਣ ਤੈਨੂੰ ਪਤਾ ਪਹਿਲੇ ਦਿਨੋਂ।
ਪਹਿਲੇ ਦਿਨ ਤੋਂ ਹੈ ਕਿਸੇ।
ਹਾਂ, ਬਹੁਤ ਵਧੀਆ। ਹੋ ਮੈਨੂੰ ਐਂ ਦੱਸ ਪਹਿਲਾਂ, ਖਾਣਾ ਪੀਣਾ ਕੀ ਹੈ ਤੈਂ?
ਹਾਂ, ਖਾਣਾ ਪੀਣਾ ਕੁਛ ਨਹੀਂ ਬਹਿ ਮੈਂ ਨਾ ਨਾ ਆਨੰਦ ਮੰਗਲ ਹੈ, ਸੂਈਆਂ ਸਿਰੇ ਤੇ ਚੜੀਆਂ ਹੋਈਆਂ।
ਹੈਂ, ਚਾਹ ਬਣਵਾਵਾਂ ਕਹਿ? ਹਾਂ ਨਾ, ਸੰਗੀ ਨਾ ਦੇਖ।
ਨਾ ਨਾ, ਆਪਦੇ ਯਾਰ ਕੋਲੋਂ ਕਾਹਦੀ ਸੰਗ, ਠੀਕ ਹੈ।
ਹਾਂ, ਬੋਤਲ ਪਈ ਹੈ ਜੀ।
ਉਹ ਤਾਂ ਠੀਕ ਹੈ, ਪਰ ਟਾਈਮ ਨਹੀਂ ਹਲੇ, ਆਥਣੇ ਜੇ ਸਹੀ।
ਹਾਂ, ਟਾਈਮ ਤਾਂ ਪਰ ਤੂੰ ਦੇਖੋ ਨਾ, ਆਪਣੇ ਕੋਲੇ ਸਮਾਨ ਛੱਡ।
ਹਾਂ, ਆਥਣੇ। ਹਾਂ ਯਾਰ ਬੰਤ, ਮੈਂ ਤਾਂ ਤੇਰੇ ਕੋਲੇ ਆਇਆ।
ਹੂੰ, ਹਾਂ ਹਾਂ,
ਬਹੁਤ ਸੋਚਿਆ ਵੀ ਮੈਂ ਹੋਵੇ ਨਾ ਤਾਂ ਹੋਵੇ, ਬੰਤ ਹੀ ਅੜੀ ਜਿਹੜੀ ਕੰਮ ਅੜਿਆ ਵਾ ਇਹੀ ਕੱਢੂਗਾ।
ਦੱਸ, ਅੜਿਆ ਗੱਡੀ ਕੱਢੇ ਨੇ ਅੱਜ ਤੱਕ।
ਹਾਂ ਯਾਰ, ਔਖਾ ਬਹੁਤ ਹੋਇਆ ਪਿਆ, ਜਿੰਨਾ ਪੈਸਾ ਸੀ ਸਾਰਾ ਮੈਂ ਚਾਚਾ ਸਿਓ ਤੋਂ ਲੈ ਕੇ ਮੇਰੇ ਸਾਲੇ ਦਾ ਸੁੱਡਲ ਸਾਲੀ ਤੇ ਖਰਚਤਾ।
ਹਾਂ ਹਾਂ,
ਉਹ ਮੇਰੇ ਸਾਲੇ ਦੀ ਰੋਜ਼ ਹੀ ਕਦੇ ਕਿਸੇ ਬੁਟੀਕ ਤੋਂ ਸੂਟ ਸਮਾ ਲਏ, ਕਦੇ ਕਿਸੇ ਤੋਂ, ਜਮਾ ਰਗੜਿਆ ਗਿਆ, ਮਾਂਜਿਆ ਗਿਆ। ਘਰੇ ਘਰੇ ਨਾ ਮੇਰਾ ਸਾਲਾ ਸੌਦਾ ਪੱਤਾ ਵੀ ਹੈ ਨਹੀਂ, ਜਗਾਤ ਗਿਆ ਬਾਈ।
ਬੂਟੀਆਂ ਰੋੜੀਆਂ ਚਗਾਤੀਆਂ।
ਤਾਂ ਹੀ ਤਾਂ ਕਹਿੰਦੇ ਐਸਕ ਚ ਬੰਦਾ ਮਾਂਜਿਆ ਜਾਂਦਾ। ਮੈਂ ਮਾਂਜਿਆ ਗਿਆ ਆਫਟਰ ਆਲ,
ਇਸ ਕਰਨਾ ਹੁੰਦਾ ਪੰਜ ਮਾਰਿਆ ਗਿਆ ਓਏ, ਮਾਰਤਾ ਇਸ ਕਨੇ,
ਜਮਾ ਮਾਰਤਾ, ਜਮਾ ਰਗੜਤਾ, ਜਮਾ ਮੈਂ ਕਹਿੰਦਾ ਰਗੜਤਾ ਯਾਰ, ਕੱਖ ਨਹੀਂ ਰਿਹਾ ਕੋਲੇ।
ਮਾਰਤਾ ਇਸ ਕਨੇ।
ਕਰ ਕੋਈ ਹੱਲ ਮੇਰਾ ਬਾਈ। ਐ
ਰੋਣਾ ਦੇਖ, ਮੇਰੇ ਕੋਲੇ ਰੋਣਾ, ਆਪਾਂ ਇਕੱਠੇ ਰਿਹਾ ਪਹਿਲੇ ਦਿਨ, ਮਨ ਨਾ ਹੌਲਾ ਕਰ, ਮੈਂ ਖੜਾ ਤੇਰੇ ਨਾਲ।
ਹਾਂ, ਉਹ ਫਿਰ ਆਪਦੇ ਮੈਂ ਆਪਦੇ ਯਾਰ ਕੋਲੇ ਹੀ ਦੁੱਖ ਰੋਏ ਜਾਂਦੇ ਆ।
ਹਾਂ, ਕੋਈ ਨਹੀਂ, ਮੇਰੀ ਗੱਲ ਸੁਣ, ਸਕੀਮ ਇੱਕ ਹੈ ਮੇਰੇ ਕੋਲੇ,
ਹਾਂ ਹਾਂ, ਲਾ ਫਿਰ ਮੇਰਾ ਬਾਈ ਬਣੇ ਲਾ ਸਕੀਮ।
ਪਰ ਦੇਖੋ ਸਕੀਮ ਤੋਂ ਅੱਧੋ ਅੱਧ ਹੋ।
ਚੱਲ ਸਕੀਮ ਤੇਰੀ ਅੱਧੋ ਅੱਧ ਮੈਨੂੰ ਮਨਜ਼ੂਰ ਹੈ, ਸੈੱਟ ਹੱਥ।
ਹੈ
ਸਕੀਮ ਦੱਸ ਕੀ ਹੈ? ਹੂੰ, ਚੱਲੀਏ। ਹਾਂ ਠੀਕ ਵਾਹ, ਠੀਕ ਹੈ, ਬਣ ਗਈ ਗੱਲ, ਚੱਲ ਗਏ ਹੈ, ਮੰਨ ਗਿਆ।
ਹੈ, ਮੰਨਦਾ ਮੰਨਦਾ, ਦਿਮਾਗ ਵਾਲਾ
ਮੈਂ ਤੈਨੂੰ ਐਵੇਂ ਤਾਂ ਨਹੀਂ ਕਹਿੰਦੇ, ਕਹਿੰਦਾ ਜਗਾੜੀ ਬਹਾਨੇ ਦਾ ਬੰਤ ਆੜੀ।
ਹੈ ਆੜੀ। ਚੱਲ ਫਿਰ, ਚੱਲ ਚੱਲ,
ਆ ਜਾ ਕਰਾ, ਚੱਲ ਫਿਰ ਕਰੀਏ, ਕਰਾ ਸ਼ੁਰੂ ਕੰਮ। ਨੇਕ ਕੰਮ ਮੇਰਾ ਥੋੜਾ ਪਹਿਲਾਂ ਹੀ ਸ਼ੁਰੂ ਕਰਨਾ ਚਾਹੀਦਾ ਹੈ।
ਆ ਚੱਲ,
ਆ ਜਾ ਕਰਾ।
ਹੈ ਬੋਲੇ ਓਏ, ਐਤਕੀ ਤਾਂ ਮਹਾ ਮੀਂਹ ਨੇ ਮੇਰੇ ਹੱਥ ਖੜੇ ਕਰਾਤੇ ਹੈ।
ਹਾਂ ਜੁੱਤੇ ਸਹੀ ਗੱਲ ਆ।
ਭੈਣ ਦਾ ਬਹੁਤ ਨੁਕਸਾਨ, ਦੇਖ ਉਧਰ ਕਿੰਨਾ ਨੁਕਸਾਨ ਹੋ ਗਿਆ। ਚੱਲ ਆਪਣੇ ਤਾਂ ਸੁੱਖ ਹੈ ਪਰਮਾਤਮਾ ਦੀ ਕਿਰਪਾ ਨਾਲ ਹੈ, ਪਰ ਇੱਕ ਗੱਲ ਹੋਰ ਵੀ ਹੈ, ਆਪਣੇ ਲੋਕ ਚੰਗੇ ਵੀ ਬਹੁਤ ਨੇ, ਮਦਦ ਵੀ ਭਾਈ ਬਹੁਤ ਕਰ ਰਹੇ ਨੇ ਹੈ।
ਹਾਂ, ਬਹੁਤ। ਉਹ ਹਰਿਆਣੇ ਨੇ 450 ਟਰਾਲੀ ਭੇਜਤੀ ਕਹਿੰਦੇ ਰਾਸ਼ਨ ਦੀ।
ਬਾਈ ਹੱਕ ਬਣਦਾ, ਜਦੋਂ ਹੁਣ ਆਪਾਂ ਜਾਂਦੇ ਹਾਂ ਲੋਕਾਂ ਦੀ ਮਦਦ ਕਰਦਾ, ਦੂਜੇ ਸਟੇਟਾਂ
ਹਾਂ,
ਟੈਨਸ਼ਨ ਨਾ ਲੈ, ਇੰਨਾ ਤੂੰ
ਦਾ ਬਈ ਹੱਕ ਬਣਦਾ
ਹਾਂ ਨਾ ਨਾ,
ਦਬਾਉਣਾ।
ਮਦਦ ਕਰਨ ਦਾ,
ਕਹਿੰਦੇ ਪੰਜਾਬ ਨਾਲ ਖੜਾਂਗੇ ਮੋਢੇ ਨਾਲ ਮੋਢਾ ਲਾ ਕੇ।
ਟੈਨਸ਼ਨ ਤੇਰੇ ਹੁੰਦੇ ਕਾਹਦੀ।
ਹੱਕ ਬਣਦਾ ਬਾਈ।
ਆਪਾਂ ਨੇ ਹੋਰੀ ਨਾਲ।
ਕਿਵੇਂ ਬਲਬੀਰ?
ਠੀਕ ਹੈ ਠੀਕ ਹੈ,
ਹੋਰ
ਹੋਰ ਜੀ?
ਵਧੀਆ ਵਧੀਆ। ਹੋਰ ਜੀ ਕਿਵੇਂ ਹੋ?
ਕੀ ਹਾਲ ਚਾਲ ਆ? ਠੀਕ ਆ?
ਠੀਕ ਹੋ?
ਠੀਕ ਹੈ ਜੀ, ਹੋ ਠੀਕ ਹੋ ਜੀ?
ਬਹੁਤ ਵਧੀਆ, ਬੈਠੇ ਇੱਥੇ ਤੁਹਾਡੇ ਕੋਲੇ ਕੰਮ ਆਇਆ ਇੱਕ।
ਬਾਈ ਜਾਓ, ਬੈਠੋ ਬੈਠੋ।
ਹੋਰ ਯਾਰ
ਅੱਛਾ
ਉਹ ਯਾਰ ਗੱਲ ਇਹ ਆ, ਦੇਖੋ ਤੁਸੀਂ ਵੀ ਪਿੰਡ ਦੇ ਮੋਹਤਬਾਰ ਬੰਦੇ ਹੋ, ਹੈਂ?
ਹਾਂ ਹਾਂ, ਇਹ ਤਾਂ ਗੱਲ ਹੈ, ਇਹ ਗੱਲ ਹੈ, ਇਹ ਤਾਂ ਗੱਲ ਸਿਆਣੀ।
ਹਾਂ, ਇਹ ਤਾਂ ਹੈ।
ਕਿੰਨਾ ਮਾੜੇ ਦਿਨ ਚੱਲ ਰਹੇ ਨੇ ਪੰਜਾਬ ਤੇ।
ਹੋਰ ਬਾਈ ਹਾੜਾਂ ਨੇ ਬਹੁਤ ਬੁਰਾ, ਉਹੀ ਗੱਲ ਕਰ ਰਹੇ ਤੇ ਸੀ।
ਉਹ ਯਾਰ ਮੈਂ ਤਾਂ ਤੁਹਾਡੇ ਕੋਲੇ ਇੱਕ ਹੱਥ ਜੋੜ ਕੇ ਬੇਨਤੀ ਲੈ ਕੇ ਆਇਆ,
ਦੱਸੋ ਦੱਸੋ।
ਭਾਨੇ ਦੇ ਘਰ ਵਾਲੀ ਹਸਪਤਾਲ ਚ ਆ ਯਾਰ, ਇਹਨੂੰ ਪੈਸਿਆਂ ਦੀ ਲੋੜ ਹੈ।
ਹੈ ਬੋਲਾ, ਰੋਂਦਾ ਕਾਹਤੋਂ ਹੈ ਫਿਰ? ਖੜ ਜਾ, ਲੈ
ਰੋਪਾ ਦੇ ਰੋਂਦਾ ਕਿ ਵਾ ਯਾਰ?
ਰੋਂਦੇ ਨਹੀਂ ਹੁੰਦੇ। ਮੇਰੀ ਗੱਲ ਸੁਣ, ਅਸੀਂ ਪਹਿਲਾਂ ਇਹ ਗੱਲ ਕਰਕੇ ਹਟਿਆ, ਦੇਖ ਬੰਦਾ ਹੀ ਬੰਦੇ ਦੀ ਦਾਰੂ ਹੁੰਦਾ ਹੈ।
ਹਾਂ ਹਾਂ
ਜਿਵੇਂ ਹੁਣ ਉਧਰ ਨੁਕਸਾਨ ਹੋ ਗਿਆ, ਲੋਕ ਬੰਦੇ ਹੀ ਬੰਦੇ ਨਾਲ ਖੜੇ ਨੇ ਹੈ, ਆਪਾਂ ਖੜਾਂਗੇ ਜਿਹੇ ਜਿਹੇ ਜੋਗਰੇ।
ਹਾਂ, ਬੰਦੀ ਬੰਦੇ ਹੁਣ ਦੇਖ, ਜਿੱਥੇ ਆਪਾਂ ਨੂੰ ਉਮੀਦ ਸੀ ਵੀ ਭਾਈ ਆਪਣੇ ਨੇ, ਆਪਾਂ ਬਹਿ ਗਏ, ਤੁਹਾਨੂੰ ਕਹਿਤਾ ਵੀ ਭਾਈ ਨਾਲ ਖੜਦੇ ਆ ਬੰਦੇ।
ਹਾਂ ਹਾਂ, ਫਿਰ ਆਪ ਮੇਰੀ ਗੱਲ ਸੁਣੋ, ਫਿਰ ਆਪਾਂ ਤੁਹਾਡੇ ਤੋਂ ਭੱਜਦੇ ਹਾਂ?
ਹਾਂ ਨਾ ਭੱਜਦੇ ਨਾ।
ਆਪਾਂ ਭੱਜਦੇ ਨਹੀਂ ਹੈਗੇ। ਜਿੱਥੇ ਨੇਕ ਕੰਮ ਹੈ ਉੱਥੋਂ ਆਪਾਂ ਕਦੇ ਨਹੀਂ ਭੱਜਦੇ।
ਮੈਂ ਤਾਂ ਭਾਨੇ ਨੂੰ ਕਹਿ ਕੇ ਲਿਆਇਆ ਤੀ, ਮਾਂ ਬਲਵੀਰ ਇਹੋ ਜਿਹਾ ਬੰਦਾ ਹੈ ਕਿ ਮੈਨੂੰ ਲੋੜ ਪੈ ਗਈ, ਟਰਾਲੀ ਵੇਚਤੀ ਤੀ ਬਲਵੀਰ ਨੇ।
ਹਾਂ
ਹਾਂ
ਫਿਰ ਬਾਈ, ਫਿਰ ਮੈਂ ਤਾਂ ਉਹੀ ਗੱਲ ਕਹਿਣਾ, ਜਿਹੜਾ ਮੈਂ ਤਾਂ ਉਹ ਬੰਦੇ ਨੂੰ ਬੰਦੇ ਨਹੀਂ ਗਿਣਦਾ ਜਿਹੜਾ ਬਾਈ ਮੁਸੀਬਤ 'ਚ ਬੰਦੇ ਨਾਲ ਖੜਦਾ ਨਹੀਂ ਹੈ।
ਹਾਂ ਮੁਸੀਬਤ ਚ
ਨਾਲੇ ਪੰਜਾਬੀ ਤਾਂ ਉਹੀ ਆਪਣੇ ਮੋਢੇ ਨਾਲ ਮੋਢਾ ਲਾ ਖੜ ਜਾਂਦੇ ਨੇ।
ਮੋਢੇ ਨਾਲ।
ਹਾਂ
ਹੁਣ ਦੇਖੋ ਯਾਰ ਜੀ, ਆਪਾਂ ਹੱਥ ਜੋੜ ਕੇ ਬੇਨਤੀ ਹੈ, ਨਾਲੇ ਹੋਰ ਬੰਦਿਆਂ ਤੋਂ, ਨਾਲੇ ਤੁਸੀਂ ਮਦਦ ਕਰੋ, ਪੱਲਾ
ਨਾ, ਪੱਲਾ ਪੱਲਾ ਨਹੀਂ, ਪੱਲਾ ਨਹੀਂ ਅੱਡਣਾ। ਮੈਂ ਕਹਿਣਾ ਦੱਸੋ ਕਹੀ ਜੀ ਕੀ ਮਦਦ ਚਾਹੀਦੀ ਮੇਰੇ?
ਪੈਸਿਆਂ ਦੀ ਲੋੜ। ਦੇਖ ਵਿਚਾਰੇ ਦੀ ਜਨਾਨੀ ਹੈ।
ਪੈਸਿਆਂ ਦੀ ਲੋੜ ਆ?
ਮੇਰੇ ਘਰ ਵਾਲੀ ਹਸਪਤਾਲ ਚ ਆ ਬਾਈ।
ਭਾਨੇ ਰੋਣਾ ਰੋਣਾ ਰੋਣਾ।
ਕੋਈ ਨਾ, ਕੋਈ ਨਾ, ਰੋ ਨਾ ਤੂੰ। ਐਂ ਕਰ, ਦੇਖ ਬਾਈ ਮੇਰੀ ਗੱਲ ਸੁਣਾ, ਮੇਰੇ ਤਾਂ ਸਾਡੇ ਵਾਲਾ ਛੋਟਾ ਆਇਆ ਹੋਇਆ ਬਾਹਰੋਂ, ਉਹਨੇ ਮੈਨੂੰ ਡਾਲਰ ਦਿੱਤੇ ਤੇ ਲੈ ਮੈਂ ਤਾਂ ਇਹ ਵੀ ਨਹੀਂ ਜੇਬ 'ਚ ਰੱਖਦਾ, ਲੈ ਤੁਹਾਨੂੰ ਹੀ ਦਿੱਤੇ ਯਾਰ।
ਹਾਂ ਹਾਂ ਹਾਂ, ਇਹ ਕਿਵੇਂ ਇਹ?
ਉਹ 26-2700 ਰੁਪਿਆ ਬਣਦਾ ਇਹਦਾ ਇੱਕ ਦਾ।
ਅੱਛਾ
ਹਾਂ
63 ਰੁਪਏ ਦੇ 63 ਰੁਪਏ।
ਅੱਛਾ, ਤੂੰ ਵੀ ਕਰ ਕੁਛ।
ਕਰ ਕੋਈ ਹੱਲ,
ਮੈਂ ਤਾਂ ਹੀ ਘਰੇ ਫੜਾਇਆ, ਫਿਰ ਮੈਂ ਉਹ ਤਾਂ ਜੇਬ 'ਚ ਲਿਆਇਆ ਨਹੀਂ ਹੁਣ ਕੁਛ।
ਅੱਛਾ ਫਿਰ ਘਰੋਂ ਘਰੋਂ ਫੜ ਲੈਨੇ ਆਪਾਂ ਨੇ, ਇਹ ਕਰ
ਹਾਂ,
ਘਰੋਂ ਫੜ ਲਾਂਗੇ ਬਈ।
ਘਰੋਂ ਫੜਾ ਦੂੰ।
ਹਾਂ
ਕਰੋ ਫੜਾ।
ਉਹਦਾ ਦੇਖੀ ਮੂੰਹ
ਆਪਾਂ ਤਾਂ ਐਂ ਕਹਿਣਾ ਯਾਰ ਜਿਹਦੇ ਆਪਾਂ ਰੋਨੇ ਕਿਉਂ ਭਾਈ ਯਾਰ ਮੈਂ ਮੇਰੀ ਗੱਲ ਸੁਣੋ, ਹਾਲੇ ਵੀ ਮੈਂ ਤੁਹਾਨੂੰ ਐਂ ਕਹਿਣਾ ਭਾਨੇ
ਮੈਂ ਤਾਂ ਦੇਖ
ਹਾਂ
ਬਾਈ, ਜੇ ਤੁਹਾਡਾ ਫਿਰ ਵੀ ਕਿਤੇ ਘਾਟ ਬਾਦ ਰਹੇਗੀ ਮੈਨੂੰ ਦੱਸੋ, ਚਾਹੇ ਕਣਕ ਵੇਚਣੀ ਪੈ ਜੇ,
ਹਾਂ,
ਨਾ ਜੇ
ਨਹੀਂ ਭਾਈ, thank you.
ਟੋਲਾਂ ਵਾਲੀ ਕਣਕ ਵੇਚਣੀ ਪੈ ਜੇ ਚਾਹੇ
ਲੋੜ ਪਈ, ਦੇਖ ਲੋੜ ਪਈ ਥੋੜੀ ਕਲੀ ਵੇਚ ਦਾਂਗੇ।
ਹਾਂ
ਨਾ, ਮੈਂ ਭੱਜਦਾ ਨਹੀਂ ਹੈਗਾ, ਮੈਂ ਭੱਜਣ ਵਾਲਾ ਬੰਦਾ ਨਹੀਂ ਹੈਗਾ ਹੈ।
ਕਿਉਂ ਭਾਈ? ਹਾਂ ਨਾ ਠੀਕ ਆ ਬਲਬੀਰ, ਜਮਦਾ ਰਹਿ ਚੰਗਾ।
ਪਰ ਜੇ ਮੇਰੇ ਵੀ ਘਰ ਵਾਲੀ ਹਸਪਤਾਲ ਚ ਨਾ ਹੁੰਦੀ, ਅਸੀਂ ਪੈਸੇ ਨਹੀਂ ਮੰਗਣੇ।
ਹਾਂ ਨਹੀਂ ਮੰਗੀ
ਨਹੀਂ ਚੱਲ ਔਖਾ ਟਾਈਮ ਚ ਕਦੇ ਕਿਸੇ ਤੇ ਵੀ ਆ ਸਕਦਾ, ਕੱਲ ਨੂੰ ਮੇਰੇ ਤੇ ਵੀ ਆ ਸਕਦਾ ਹੈ।
ਕਿੱਥੇ ਤੇ ਤਾਂ।
ਠੀਕ ਹੈ ਭਾਈ, ਬਹੁਤ ਮਿਹਰਬਾਨੀ।
ਹੈ ਕੋਈ ਨਹੀਂ, ਕੋਈ ਨਹੀਂ, ਕੋਈ ਚੱਕਰ ਵਾਲੀ ਨਹੀਂ।
ਘਰੇ ਘਰੇ ਫੜਾਏ ਚੰਗਾ।
ਫਿਰ ਵੀ ਲੋੜ ਹੋਈ ਦੱਸਿਓ ਮੈਨੂੰ, ਠੀਕ ਹੈ?
ਹਾਂ ਜੇ ਥੋੜਾ ਘਣਾ ਕੁਝ ਵੇਚਣਾ ਪਿਆ ਵੇਚ ਦਿਓ।
ਹਾਂ ਯਾਰ ਮੈਂ ਕਿਹਾ ਦੱਸਿਓ ਮੈਨੂੰ, ਹੁਕਮ ਕਰਿਓ ਤੁਸੀਂ ਕਿਹੜਾ
ਇਹੀ ਤਾਂ ਪੰਜਾਬੀਆਂ ਦੀ ਖਾਸੀਅਤ ਆ, ਜਿਹੜਾ ਮੋਢੇ ਨਾਲ ਮੋਢੇ ਜੋੜ ਕੇ ਖੜ ਰਹੇ ਹੋ।
ਮਹਾ ਜਮਾ ਖੜੇ ਆ ਯਾਰ ਤੁਹਾਡੇ ਨਾਲ।
ਹੋਰ ਕਰ, ਜਿਹੜੀ ਫੋਟੋ ਪਾ ਦਈਏ ਕਿਸੇ ਗਰੁੱਪ ਚ ਥੱਲੇ ਲੈ ਕੇ ਆਊ
ਹੈ
ਪਾ ਦੋ ਪਾ ਦੋ,
ਹੈ, ਆਪਣੇ
ਪਿੰਡ ਵਾਲੇ
ਮੇਰੇ ਵਾਲੇ
ਪੰਚਾਇਤ ਵਾਲੇ ਗਰੁੱਪ ਚ ਪਵਾ ਦਈਏ
ਹੈ,
ਪਵਾ ਦਿੰਦੇ, ਪਵਾ ਦਿੰਦੇ, ਕਹਿ ਦਿੰਦੇ ਆਪਾਂ ਸਰਪੰਚ ਨੂੰ ਜਾ
ਹੈ।
ਪਾ ਦਿਓ ਯਾਰ,
ਕੇ, ਇਹਦਾ ਪੁੰਨ ਦਾ ਹੀ ਕੰਮ ਆ ਯਾਰ ਹੈ।
ਹੋਰ ਓਏ ਪਾ ਦਿੰਦੇ
ਪਾ ਦਿਓ।
ਪਾ ਦਿੰਦੇ,
ਵੀ ਭਾਈ ਥੱਲੇ ਗੂਗਲ ਪੇ ਦਾ ਉਹ ਕਰ ਦਾਂਗੇ, ਸਕੈਨਰ ਲਾ ਦਾਂਗੇ
ਹਾਂ ਵੀ ਮੇਰੇ ਘਰ ਸਕੈਂਡਰ ਆ।
ਲਾ ਦੋ ਲਾ ਦੋ,
ਹਾਂ ਪਾਓ,
ਵੀ ਇਹ ਤੇ ਵੱਧ ਤੋਂ ਵੱਧ ਪੈਸੇ ਪਾ
ਵੱਧ ਤੋਂ ਵੱਧ। ਮੈਂ ਸਾਡੇ ਬਾਹਰਲੇ ਤੋਂ ਵੀ ਕਹਿ ਕੇ ਪਵਾ ਦੂੰ,
ਪਵਾ ਦਿਓ।
ਪਵਾ ਦੇ ਓਏ,
ਬਾਹਰਲੇ ਮੁੰਡੇ ਤੋਂ ਕਹਿ ਕੇ ਪਵਾ ਦੂੰ।
NRIਆਂ ਦੀ ਸੇਵਾ, NRIਆਂ ਦੀ ਸੇਵਾ।
ਮੇਰੀ ਇੰਸਟਾ ਆਈਡੀ ਤੇ ਪਾ ਦਾਂਗੇ, ਵਾਧੂ ਚੱਲਦੀ ਆ ਉਹ।
ਹਾਂ
ਪਾ ਦੇ।
ਬਸ ਠੀਕ ਹੈ।
ਹਾਂ, ਉਹ ਪਾ ਦੂੰ ਮੈਂ।
ਐਨਾ ਰਾਈਆਂ ਤੋਂ ਜੰਨਿਆਂ ਤੋਂ ਪੈਸੇ ਪੈਂਦੇ ਨੇ, ਬਾਹਰਲੇ ਮੁਲਕਾਂ ਤੋਂ, ਦੁਬਈ ਤੋਂ, ਕੁਵੈਤ ਤੋਂ, ਜਿੱਥੋਂ ਪੈਂਦੇ ਨੇ ਪਵਾ
ਹਾਂ
ਮੈਂ ਘਰੇ ਜਾ ਕੇ ਕਹਿਣਾ ਸਾਡੇ ਵਾਲੇ ਨੂੰ ਛੋਟੇ ਨੂੰ
ਦੋ।
ਠੀਕ ਹੈ ਬਾਈ, ਪਾਓ।
ਪਵਾਉਣਾ ਪਵਾਉਣਾ,
ਅਸੀਂ ਵੀਡੀਓ ਬਣਾ ਕੇ ਤੁਹਾਨੂੰ ਸੈਂਡ ਕਰ ਦਾਂਗੇ। ਠੀਕ ਹੈ ਬਾਈ, ਜਿਉਂਦੇ ਵਾਸਤੇ ਰਹੋ।
ਬਸ ਠੀਕ ਹੈ, ਚੰਗਾ।
ਤੂੰ ਘਰੇ ਫੜਾਇਆ ਹੀ ਚੰਗਾ
ਚੰਗਾ ਜੀ।
ਵੀਡੀਓ ਤੇ ਮੇਰੀ ਗੱਲ ਸੁਣ, ਵੀਡੀਓ ਤੇ ਰੋਂਦਾ ਤਾਂ ਨਹੀਂ ਦਿਖਾਉਣਾ ਹੈ ਕਹੀਂ
ਹੈ।
ਉਹ ਨਾ ਯਾਰ ਕਾਦੇ ਵਾਸਤੇ ਰੋਣਾ?
ਅਰੇ ਰੋਂਦਾ ਦਿਖਾਉਣਾ ਪਊ ਬਈ।
ਆਪਣੇ ਪੰਜਾਬੀਆਂ ਦੇ ਦਿਲੋਂ ਵੀ ਬਥੇਰੇ ਵੱਡੇ ਨੇ, ਵੀ
ਹਾਂ
ਨਹੀਂ। ਮਾੜਾ ਕੁ ਕਰਾ ਦਾਂਗੇ,
ਬਥੇਰਾ ਪੈਸਾ ਕਰ ਦੇਣਗੇ ਇਕੱਠਾ।
ਹੈ, ਮਾੜਾ ਜਿਹਾ ਥੋੜਾ ਜਿਹਾ ਰੋ ਪਾਂਗੇ।
ਮਾੜਾ ਕਰੂ ਐ ਤਾਂ ਯਾਰ ਮਨ ਇਹਦਾ ਵੀ ਭਰਿਆ ਹੋਇਆ ਕਿਹੜਾ ਕੁਛ।
ਫਿਰ ਆਪਾਂ ਕਿਹੜਾ ਯਾਰ ਦੇਖ, ਆਪਾਂ ਜਾਣ ਕੇ ਤਾਂ ਰੋਣ ਨੂੰ ਨਹੀਂ ਕਹਿੰਦੇ ਇਹਦਾ, ਚਲੋ ਮਨ ਭਰਦਾ ਹੈ।
ਹੈ। ਹਸਪਤਾਲ ਚ ਕਾਹਨੂੰ ਲਿਜਾਵੇ ਰੱਬ
ਹੌਸਲਾ ਰੱਖੋ ਯਾਰ,
ਹੋਰ
ਕਿਸੇ ਨੂੰ।
ਹੌਸਲਾ ਰੱਖੋ, ਰੱਖੋ
ਕਿਸੇ ਨੂੰ ਕਾਹਨੂੰ ਲਿਜਾਵੇ।
ਕਾਹਨ ਲਿਆ ਵੇ।
ਹੌਸਲਾ ਰੱਖੋ।
ਚੰਗਾ ਭਾਨੇ ਆ ਜਾ, ਮਨ ਨਾ ਕਰ।
ਠੀਕ ਹੈ, ਜਾ। ਮੇਰੇ ਘਰ ਵਾਲੀ ਹਸਪਤਾਲ ਚ ਨਾ ਹੁੰਦੀ, ਮੈਂ ਕਾਹਨੂੰ ਸੇਵਾ ਲੈਣੀ ਸੀ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਮਾੜਾ ਜੀ ਤਾਂ।
ਮੇਰੀ ਗੱਲ ਮੁਰਗ ਮਸ਼ਾਲੇ
ਪਤਾ ਕੀ ਗੱਲ ਹੈ, ਚਲੋ ਕਦੇ ਕਿਸੇ ਨਾਲ ਕੋਈ ਹੋ ਜਾਂਦੀ ਹੈ।
ਇਹਨੇ ਚੱਲ।
ਚੱਲ ਮੈਂ ਦੇ ਆਉਂਗਾ
ਬੋਤਲ ਦੇ
ਆ
ਪੈਸੇ ਵਿੱਚ।
ਕਿਵੇਂ ਗੇੜਾ ਮਾਰਿਆ ਕੰਮ ਹੈ?
ਮੈਂ ਤਾਂ ਸਰਪੰਚ ਦਾ ਮਦਦ ਲੈਣ ਆਇਆ ਸੀ।
ਅੱਛਾ ਦੱਸ।
ਭਾਈ ਔਖਾ ਹੋ ਸੌਖਾ ਹੋ, ਸਾਡੀ ਵੀਹ ਚ ਖੜਦਾ ਪਾਣੀ, ਉਹ ਕਢਾ ਸਾਡਾ।
ਹਾਂ ਅੱਛਾ, ਉਹ ਮੈਂ ਤਾਂ ਸਾਰੇ ਪਿੰਡ ਦਾ ਪਾਣੀ ਕਢਾਤਾ ਭਾਈ, ਮੈਂ ਤਾਂ ਥੱਕਿਆ ਪਿਆ, ਮੈਂ ਤਾਂ ਲੱਤਾਂ ਕੰਮ ਛੱਡ ਗਈਆਂ।
ਅੱਛਾ, ਫਿਰ ਬਸ ਸਾਡਾ ਵੀ ਪਾਣੀ ਕਢਾ ਦੇ ਹੁਣ।
ਹੋਰ ਮੈਂ ਤਾਂ ਹਰੇਕ ਦਾ ਪਾਣੀ ਕਢਾਇਆ ਬਈ। ਕਢਾਵਾਂਗੇ ਪਾਣੀ ਤੁਹਾਡਾ, ਥੋੜਾ ਠਹਿਰ ਜਾਓ।
ਠਹਿਰ, ਹੁਣ ਸਾਡਾ ਲੰਘਣਾ ਔਖਾ ਹੋ ਰਿਹਾ ਸਾਡਾ ਤਾਂ।
ਕੇਰਾ ਮੀਂਹ ਕੰਨੀ ਦੇਖ ਲਈਏ, ਜੇ ਮੀਂਹ ਦੁਬਾਰੇ ਪੈ ਗਿਆ ਫੇਰ ਭਰ ਜੂ, ਫੇਰ ਕਿੱਥੋਂ ਕੱਢਾਂਗੇ? ਫਿਰ ਇਕੱਠੀ ਕੱਢ ਦਾਂਗੇ ਪਾਣੀ ਤੁਹਾਡਾ ਸਾਰੀ ਬੀਹੀ ਦਾ।
ਉਹ ਐਂ ਤਾਂ ਹੈਗੀ ਐ। ਹੋਰ ਕਢਾ ਬਾਈ, ਅਸੀਂ ਤਾਂ ਪਾਣੀ ਗਣੇ ਬੜੇ ਔਖੇ ਆ।
ਹੋਰ ਤੁਹਾਡੀ ਸਾਰੀ ਬੀਹੀ ਦਾ ਇਕੱਠੀ ਪਾਣੀ ਕੱਢ ਦਾਂਗੇ, ਠੀਕ ਹੈ।
ਠੀਕ ਆ।
ਹੋਰ
ਹੋਰ
ਹਾਂ ਸਰਪੰਚ ਸਾਹਿਬ
ਹੋਰ ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਜੀ।
ਕੀ ਹਾਲ ਨੇ ਬੰਤ ਦੇ? ਸਤਿ ਸ੍ਰੀ ਅਕਾਲ। ਕੀ ਹਾਲ ਨੇ?
ਹੋਰ ਗੱਲ
ਠੀਕ ਆ ਬਾਈ,
ਠੀਕ ਹੈ, ਕੰਮ ਹੈ, ਠੀਕ ਹੈ।
ਕੀ ਹਾਲ ਨੇ?
ਵਧੀਆ ਜੀ ਵਧੀਆ। ਬੈਠੋ।
ਕਿਵੇਂ ਰੋਈ ਜਾਂਦਾ?
ਕੀ ਹੋ ਗਿਆ?
ਉਹ ਕਰ ਗਾਮੇ ਉਹ ਲਿਆ ਮੈਂ ਕਿੱਥੇ ਚੱਕ ਕੇ
ਖੈਰ ਸੁੱਖ ਹੈ? ਹੈਂ, ਖੈਰ ਸੁੱਖ ਹੈ?
ਬਹਿ ਜਾ।
ਓਕੇ,
ਇਹਦਾ ਪੁੱਛਣਾ ਲੈ
ਕੀ ਹੋ ਗਈ ਗੱਲ, ਕੀ ਹੋ ਗਈ?
ਤਾਂ
ਰੋਈ ਕਾਹਤੋਂ ਜਾਂਦਾ ਹੈ?
ਕਾਹਨੂੰ ਮੈਂ ਦੱਸ ਸਰਪੰਚ ਉਹ ਜਰਾ ਚੱਲ ਕਾਹਨੂੰ ਇਹ ਜਾ ਸਮਾਂ ਲਿਆ ਬਈ ਹਨਾ ਰੱਬ ਕਿਸੇ ਤੇ।
ਹਾਂ ਹਾਂ, ਕੀ ਗੱਲ ਕੀ ਹੋ ਗਈ?
ਘਰ ਵਾਲੀ ਹਸਪਤਾਲ ਚ ਜੇ ਭਾਨੇ ਦੇ ਹੋਰ
ਲੈ ਕੱਢਾਂ ਗੱਡੀ ਫਿਰ ਚੱਲੀਏ,
ਅੱਛਾ,
6 ਮਹੀਨੇ ਹੋ ਗਏ ਵਿਚਾਰੀ ਨੂੰ।
ਕਿਵੇਂ, ਕੀ ਕੀ
ਗੱਡੀ ਕੱਢਾਂ ਚਾ ਬਾਗ ਚੱਲਦੇ ਆਂ।
ਨਾ ਜਾ ਕੇ ਵੀ ਕੀ ਕਰਾਂਗੇ?
ਹਾਂ
ਦਿੱਕਤ ਕੀ ਆ?
ਇੱਕ ਤਾਂ ਇਹ ਆ ਵੀ ਹਸਪਤਾਲ ਚ ਭਾਈ ਪੈਸਿਆਂ ਦੀ ਲੋੜ ਆ। ਦੇਖੋ ਅਸੀਂ ਪਿੰਡ ਤੋਂ ਹੋਰ ਤੋਂ ਵੀ ਲਿਆਇਆ, ਹੱਥ ਜੋੜ ਕੇ
ਅੱਛਾ,
ਉਹ ਹੱਥ ਕਾਹਤੋਂ ਜੋੜੀ ਜਾਂਦਾ?
ਬੇਨਤੀ ਹੈ ਸਾਡੀ। ਹਾਂ ਨਾ ਪੱਲਾ ਨਾ ਟੱਕ ਪੰਨੇ ਰੋ ਨਾ, ਮਨ ਨਾ ਹੌਲਾ ਕਰ।
ਹੋਰ ਰੋਣ ਵਾਲੇ ਨੂੰ ਕਹ ਚੁੱਪ ਕਰ ਜਾ। ਕਿੰਨਾ ਕਿੰਨਾ ਪਾਵਾਂ ਪੈਸਾ ਊਈਂ ਯਾਰ।
ਹਾਂ
ਆਪਦੇ ਹਿਸਾਬ ਨਾਲ ਦੇਖ ਲੈ, ਮੈਂ ਤਾਂ ਪੁੱਛ ਲੈ ਜੇ ਕਹਿੰਦੀ।
ਸਰਪੰਚਾ ਦੇਖ ਕੇ ਕਰ ਦੇਵੋ ਵਿਚਾਰੇ ਦਾ, ਹੈ ਗਰੀਬ ਮਾਰ ਹੈ, ਕੁਝ ਹੈ ਨਹੀਂ, ਜੇ ਤਾਂ ਕੁਝ ਹੋਵੇ ਵੇਚ ਦਈਏ।
ਹਾਂ
ਹੋਰ
ਹੈ ਹੈ ਓਏ ਤਾਂ ਪੁੰਨਾ ਹੈ ਯਾਰ।
ਮੈਂ ਵੀ ਲਾ ਦੂੰ ਮਦਦ ਦਾ, ਕੋਈ ਨਹੀਂ ਇਹੋ ਜਿਹਾ ਕੰਮ 'ਚ ਤਾਂ ਕੀ ਹੋਰ ਪੁੰਨ ਦਾ ਕੰਮ ਆ।
ਬੋਲੇ ਬਈ,
ਹੈ ਹਾਂ
ਨਾ ਨਾ ਪਾਨਿਆ ਰੋਣਾ ਤੇਰੇ ਨਾਲ ਮੈਂ ਕੈਸ਼ ਤਾਂ ਨਹੀਂ ਦੇਖ ਮਤਲਬ ਹੈਗਾ। ਦੇਖ ਬੰਤ, ਕੈਸ਼ ਤਾਂ ਨਹੀਂ ਹੈਗਾ ਮੇਰੇ ਲਵੇ।
ਹੂੰ
ਉਥੇ ਪਾਣੀ ਸੇਵਾ ਤੇ ਆਏ ਤੀ ਬੰਦੇ, ਮੈਂ ਉੱਥੇ ਦੇਤਾ 50-60 ਹਜ਼ਾਰ ਰੁਪਇਆ ਹੈਗਾ ਜੀ ਮੇਰੇ ਲਵੇ।
ਹੂੰ ਅੱਛਾ
ਹੁਣ ਮੈਂ ਡੈਰੀ ਵਾਲਿਆਂ ਨੂੰ ਫੋਨ ਕਰਿਆ ਸੀ, ਉਹਨੇ ਪਾਇਆ 50,000 ਰੁਪਇਆ।
ਹੂੰ
ਗੂਗਲ ਪੇ ਜੇ ਚੱਲਦਾ ਤੁਹਾਡੇ ਕੋਲ ਉਹ ਕਰ ਦੇਣਾ ਮੈਂ।
ਤੇਰੇ ਕੋਲੇ ਕੱਢ
ਹੈਗਾ ਮੇਰੇ ਕੋਲੇ।
ਲੈ ਘਰ ਫਿਰ ਗੂਗਲ ਪੇ ਪਾ।
ਕੱਢ ਜਾਉ ਜੇ ਮੂਹਰੇ ਕਰਦੇ।
ਹਾਂ
ਉਹ ਚੱਲ ਆਇਆ, ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦੇ ਨੇ।
ਨਾ ਨਾ ਕੋਈ ਨਾ, ਕੋਈ ਗੱਲ ਨਹੀਂ। 50,000 ਪਾਤਾ, ਹੋਰ ਲੋੜ ਹੋਈ ਫੋਨ ਮਾਰ ਦਿਓ।
ਉਹ ਆਪਣੇ ਤਾਂ ਪਿੰਡ ਦੀ ਉਹ ਪੰਚਾਇਤ ਬਹੁਤ ਚੰਗੀ ਆ, ਹੁਣ ਸਰਪੰਚ ਹੁੰਦੇ
ਹਾਂ ਚੱਲ,
ਆਹ ਦੇਖ ਲੈ, ਇਹ ਆਹ ਚੱਕ, ਠੀਕ ਹੈ,
ਕਾਹਦੀ ਉਹ।
ਆ ਗਿਆ ਮੈਸੇਜ।
ਕਰ ਲਾ ਚੱਕ।
ਗਾਮੇ ਤੂੰ ਕਿਵੇਂ ਕਰਨਾ
ਹਾਂ ਆ ਗਏ।
ਹਾਂ
ਮੈਂ ਕਰ ਦੂੰ 10,000,
ਹੈ?
ਵੱਧ
ਕਰਦੀ
10,000 ਪਾ ਦੂੰ।
ਕਰਦੇ,
ਕੰਮ ਹੈ, ਕਰਦੀ, ਮੈਂ ਇੱਥੋਂ
ਹਾਂ
ਵੱਧ ਕਰ ਦੇ
ਫੜ ਲਈ ਹੈਂ।
ਹੈ
ਓਏ, ਵੱਧ ਕਰਦੇ ਤਾਂ ਪੁੰਨ ਹੈ ਯਾਰ।
ਮੈਂ ਦੇ ਦੂੰ ਫਿਰ ਉਹ 10,000 ਹੀ ਆ, ਮੈਂ ਕੱਲ ਸੌਦਾ ਪੱਤਾ ਜਿਹਾ ਲਿਆ
ਚੱਲ ਕੋਈ ਨਹੀਂ,
ਹੱਸ ਰੋਣਾ ਬਈ ਆ।
ਰੋਣਾ ਗੱਡੀ ਦੀ ਲੋੜ ਹੋਈ ਉਹ ਲੈ ਜਾਓ, ਖੜੀ ਆ, ਠੀਕ ਹੈ।
ਨਹੀਂ ਨਹੀਂ, ਕੋਈ ਨਹੀਂ ਬਈ।
ਨਾ ਨਾ
ਕੁਛ ਭਾਈ, ਮੈਂ ਹੁਣ ਘਰ ਦਾ ਕੰਮ ਸੇੜੀ ਪਿਆ, ਉਧਰ
ਹਾਂ
ਦੇਖ ਸਰਪੰਚ,
ਲੱਗੀ ਜਾਂਦੇ ਨੇ।
ਹਾਂ ਹਾਂ
ਵੋਟਾਂ ਬੋਲੇ ਵਿਚਾਰਾ ਤੇਰੇ ਨਾਲ ਨਾਲ ਰਿਹਾ
ਹਾਂ
ਨਾ ਫਿਰ ਆਹ ਦੇਖ ਲੈ, ਆਪਾਂ ਕਿਹੜਾ ਭੱਜਿਆ।
ਹੈ। ਨਾ ਨਾ ਰੱਬ ਨੇ ਤੇ ਚਲ ਕੋਇਆ ਵੀ ਕੁਛ ਨਹੀਂ ਹੈ।
ਹਾਂ ਫੇਰ ਦੇਖ ਲੈ, ਤੁਹਾਨੂੰ ਕਹਤਾ ਗੱਡੀ ਖੜੀ ਹੈ, ਕੋਈ ਵੀ ਚੀਜ਼ ਦੀ ਲੋੜ ਹੈ ਦਿਨ ਰਾਤ ਆਓ।
ਨਾ ਨਾ ਓਏ ਬਸ ਕਰਮਾਂ
ਦਰਵਾਜ਼ੇ ਖੁੱਲੇ ਨੇ।
ਸਰਪੰਚ ਅੱਜ ਪਤਾ ਲੱਗ ਗਿਆ,
ਦਾ ਲੈ ਹੈ।
ਹਾਂ
ਬੇਸ਼ੱਕ ਤੂੰ ਸਰਪੰਚ ਬਣ ਕੇ ਪਿੰਡ ਦੀਆਂ ਗਾਲੀਆਂ ਨਾਲੀਆਂ ਟੱਟੀਆਂ ਸਭ ਕੁਝ ਸੱਕ ਗਿਆ, ਪਰ ਤੂੰ ਦਿਲ ਦਰਿਆ ਵੀ ਹੈ, ਪੈਸੇ ਵੀ ਦਿੰਦਾ।
ਹਾਂ
ਹਾਂ ਹਾਂ,
ਦਿਨ ਕੋਈ ਗੱਲ ਨਹੀਂ,
ਹਾਂ,
ਦੇਖ ਲੈ ਕਿਸਮਤ ਦੀ ਗੱਲ ਹੈ, ਕਿੱਥੇ ਆ ਕੇ ਹਾਰ ਗਈ ਭਾਈਆਂ ਕਿਸਮਤ
ਉਹੀ ਗੱਲ ਹੈ, ਸਿੱਧੀਆਂ ਨੀਤਾਂ ਨੂੰ, ਸਿੱਧੀਆਂ ਨੀਤਾਂ ਨੂੰ ਫਲ ਹਾਂ,
ਕਿਸਮਤ ਪਤਾ ਨਹੀਂ ਸਾਲੀ ਕਿੱਥੇ ਆ।
ਹੈ, ਕਦੇ ਸੋਚਿਆ ਨਹੀਂ।
ਚੱਲ ਕੋਈ ਨਹੀਂ, ਤੂੰ ਹੌਸਲਾ ਰੱਖ, ਕੋਈ ਵੀ ਚੀਜ਼ ਦੀ ਲੋੜ
ਦਿਲ ਨਾ ਡੇਗਿਆ ਕਰ ਕੋਈ ਨਹੀਂ
ਤੁਹਾਡਾ ਹੀ ਆਸਰਾ ਹੈ।
ਹੋਈ ਤੁਹਾਨੂੰ ਦੱਸਤਾ ਬਸ।
ਮੈਂ ਤਾਂ ਹੋਰ ਕਹਿਣਾ, ਜਿਹਦੀ ਵੀਡੀਓ ਪਾ ਦੀ ਉਰੇ ਤੇਰੇ ਲਵੇ ਬੈਠ ਕੇ ਸਰਪੰਚ।
ਹਾਂ,
ਹਾਂ ਹੈਂ
ਕਾਹਨੂੰ ਜਲੂਸ ਕਢਾਉਣਾ ਤੂੰ, ਜਿੰਨੇ ਪੈਸਿਆਂ ਦੀ ਲੋੜ।
ਉਹ ਨਹੀਂ, ਮੇਰੀ ਗੱਲ ਤਾਂ ਸੁਣ, ਉਰੇ ਬੈਠ ਕੇ ਤੂੰ ਫੇਰ ਵੀ ਪਿੰਡ ਦਾ ਸਰਪੰਚ ਹੈ, ਗਾਵੇਂ ਤੂੰ ਬਣਾ ਵੀਡੀਓ।
ਹਾਂ, ਮੈਂ ਤੇਰੇ ਇੱਕ ਗੱਲ
ਹੈ।
ਨਹੀਂ ਓਏ ਗਰੁੱਪ ਚ ਮੇਰੀ ਗੱਲ ਤਾਂ ਮਜ਼ਾਕ ਨਹੀਂ
ਕਹਿਣਾ, ਅੱਧੇ ਲੋਕ ਮਜ਼ਾਕ ਉਡਾਉਣਗੇ ਵੀਡੀਓ ਦਾ।
ਕੋਈ ਨਹੀਂ, ਆਪਾਂ ਪਿੰਡ 'ਚ ਹੀ ਪਾਉਣੀ ਹੈ।
ਯਾਰ, ਪਿੰਡ 'ਚ ਹੀ ਪਾਉਣੀ ਹੈ।
ਅੱਛਾ, ਲੈ ਪਾ ਦੇ ਫਿਰ, ਲੈ ਪਾ ਦੇ।
ਲੈ ਬਣਾ ਦਨੇ ਮੈਂ।
ਮੈਂ ਬੋਲਾਂਗੇ, ਤੁਸੀਂ ਬੋਲੋ।
ਮੈਂ ਬੋਲਦਾ
ਹਾਂ ਬੋਲਿਓ।
ਚਲੋ ਜੀ,
ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਅਸੀਂ ਸਾਡੇ ਪਿੰਡ ਦੇ ਸਰਪੰਚ ਸਾਹਿਬ ਕੋਲੇ ਬੈਠੇ ਸੀ ਜੀ, ਤੇ ਮੇਰੇ ਨਾਲ ਮੇਰਾ ਭਾਈ ਭਾਨਾ ਜੀ, ਤੇ ਸਾਨੂੰ ਹੱਥ ਜੋੜ ਕੇ ਸਾਡੀ ਬੇਨਤੀ ਹੈ ਜੀ ਸਾਰੇ ਪਿੰਡ ਵਾਸੀਆਂ ਨੂੰ ਵੀ ਭਾਨੇ ਦੇ ਘਰ ਵਾਲੀ ਹਸਪਤਾਲ 'ਚ ਹੈ ਜੀ, ਸਾਨੂੰ ਵੱਧ ਤੋਂ ਵੱਧ ਪੈਸੇ ਦੀ ਲੋੜ ਹੈ। ਚਲੋ ਇਹੋ ਜਿਹਾ ਸਮਾਂ ਕਿਸੇ ਤੇ ਨਾ ਲਿਆਵੇ ਰੱਬ।
ਨਾ ਨਾ,
ਤੇ ਹੁਣ ਜੀ ਜਿੰਨੇ ਵੀ ਤੁਸੀਂ ਮਦਦ ਕਰ ਸਕਦੇ ਹੋ, ਅਸੀਂ ਸਕੈਨਰ ਪਾਉਣੇ ਆ ਸਰਪੰਚ ਦੀ ਸਹਾਇਤਾ ਦੇ ਨਾਲ। ਸਰਪੰਚ ਨੇ ਵੀ 50,000 ਰੁਪਈਆ ਦਿੱਤਾ ਜੀ, ਵੀ ਵੱਧ ਤੋਂ ਵੱਧ ਪੈਸੇ ਪਾ ਕੇ ਭਾਨੇ ਦਾ ਆਪਾਂ ਵਿਚਾਰੇ ਨੂੰ ਕੋਈ ਸਾਥ ਦਈਏ ਤੇ ਮੋਢੇ ਨਾਲ ਮੋਢਾ ਲਾ ਕੇ ਕਰੀਏ। ਭਾਨੇ ਰੋਣਾ
ਬਸ ਇਹ ਜ਼ਰੂਰ ਕਰੇ।
ਚੱਲ ਕੋਈ ਨਾ ਭਾਨਿਆ, ਚੱਲ ਕੋਈ ਨਹੀਂ,
ਸਾਰਿਆਂ ਨੂੰ ਬੇਨਤੀ ਆ ਭਾਈ ਪੈਸੇ ਪਾ ਦਿਓ ਹੱਥ ਜੋੜ ਕੇ,
ਚੱਲ ਰੋਜ਼ ਨੇ ਕਾ ਤੂੰ ਹੋਰ।
ਬਸ ਕੋਈ ਨਹੀਂ, ਕੋਈ ਨਹੀਂ, ਇੰਨੇ ਕੁ ਨਾਲ ਬਥੇਰਾ ਲੈ।
ਬਸ ਠੀਕ ਹੈ, ਸ਼ੇਅਰ ਕਰ ਦਿਓ ਸਾਰਿਆਂ ਨੂੰ।
ਹਾਂ ਹਾਂ, ਸ਼ੇਅਰ
ਸ਼ੇਅਰ ਕਰ ਦਾਂਗੇ,
ਵੱਧ ਤੋਂ ਵੱਧ
ਕਰ,
ਮੈਂ ਤੇ
ਪਾ ਦਿਓ
ਮੈਨੂੰ ਭੇਜ ਦੀ,
ਹੈਂ,
ਸ਼ੇਅਰ ਕਰਨ
ਗਰੁੱਪਾਂ 'ਚ ਪਾ ਦਿਓ।
ਹਾਂ
ਬਾਅਦ ਹੀ ਪਾ ਦਾਂਗੇ।
ਪਾ ਦੂੰਗਾ ਮੈਂ।
ਠੀਕ ਹੈ, ਬੰਤ ਵਾਲਾ ਸਕੈਨਰ ਪਾ ਕੇ ਸ਼ੇਅਰ ਕਰ ਦਿਓ।
ਹਾਂ
ਬਾਹਰੋਂ ਬਾਹਰੇ ਜੇ ਕੋਈ ਮੁੰਡੇ ਖੁੰਡੇ ਹੈਗੇ ਨੇ
ਠੀਕ ਹੈ,
ਹਾਂ,
ਬਾਹਰੋਂ ਵੀ ਪਵਾ ਦਿਓ,
ਬਸ
ਹੈਗੇ ਨੇ ਮੇਰੇ ਯਾਰ ਬੇਲੀ।
ਕੋਈ ਨਾ, ਚਿੰਤਾ ਨਾ,
ਪੈਸਾ ਵੱਧ ਤੋਂ ਵੱਧ ਚਾਹੀਦਾ।
ਬਹੁਤ ਚਾਹੀਦਾ।
ਕੋਈ ਨਹੀਂ।
ਹਾਂ ਬਸ
ਹੋਇਆ ਕੀ, ਪ੍ਰੋਬਲਮ ਕੀ ਹੈ?
ਬਸ ਹਸਪਤਾਲ 'ਚ ਹੀ ਹੈ ਬਈ ਸਰਪੰਚ, ਹਸਪਤਾਲ 'ਚ ਹੀ ਹੈ, 6 ਮਹੀਨੇ ਹੋ ਗਏ, ਹੋਰ ਹਸਪਤਾਲ 'ਚ ਹੀ ਹੈ ਬਈ।
ਅੱਛਾ, ਲੈ
ਭਾਨੇ
ਦੱਸਿਆ ਦੁੱਸਿਆ ਹੈ ਹੀ ਨਹੀਂ।
ਹੋਰ ਪਤਾ ਹੀ ਨਹੀਂ ਲੱਗਦਾ
ਬਸ 6 ਮਹੀਨੇ ਤੋਂ ਹੁਣ ਤੁਹਾਨੂੰ ਪਤਾ ਹੀ ਆ ਫਿਰ, ਪਹਿਲਾਂ ਇਹ ਸੀ ਵੀ ਚੱਲ ਕੋਈ ਨਹੀਂ,
ਚੱਲ ਪਤਾ ਨਹੀਂ ਲੱਗਦਾ ਭਾਈ, ਬਿਮਾਰੀ ਨਾਲ ਅੱਜ ਕੱਲ੍ਹ ਪਤਾ ਨਹੀਂ ਲੱਗਦਾ।
ਸਰਪੰਚ ਹੋਰ।
ਚੱਲ ਫਿਰ
ਚੱਲ ਕੋਈ ਨਹੀਂ, ਜੇ ਕੋਈ ਲੋੜ ਹੋਈ ਦੱਸਿਓ।
ਚਲੋ ਜੀ, ਨਹੀਂ ਕੋਈ ਨਹੀਂ, ਕੋਈ ਨਹੀਂ, ਠੀਕ ਹੈ ਸਰਪੰਚ।
ਹਾਂ, ਦਿਨ ਰਾਤ ਆਓ, ਤੁਹਾਡੇ
ਬਹੁਤ ਬਹੁਤ ਧੰਨਵਾਦ ਭਾਈ।
ਦੱਸ ਦੀ ਭਾਨਿਆ, ਕੋਈ ਨਹੀਂ,
ਤੁਹਾਡਾ ਹੀ ਆ, ਦਿਨ ਰਾਤ ਆਓ।
ਹਾਂ ਬਿਲਕੁਲ ਜੀ, ਬਿਲਕੁਲ
ਹਾਂ,
ਵੋਟਾਂ ਵੇਲੇ ਗਾਹਾਂ ਨੂੰ ਹੋਰ ਵੀ ਜਿੰਨੀ ਲੋੜ ਹੋਈ ਭਾਈ ਅਸੀਂ ਨਾਲ
ਨਾਲ ਹੈ, ਬਿਲਕੁਲ ਠੀਕ
ਨਾ ਠੀਕ ਹੈ,
ਕੋਈ ਨਹੀਂ, ਦਿਲ ਨਾ ਡੇਗ, ਹੋ ਜੂ
ਹੈ।
ਕੋਈ ਚੱਕਰ ਨਾ ਬਣ,
ਸੈੱਟ,
ਆ ਜਾ ਭਾਈ
ਹਾਂ ਠੀਕ ਹੈ।
ਕੋਈ ਨਹੀਂ। ਲੈ ਦੇਖ ਲੈ, ਪਤਾ ਹੀ ਨਹੀਂ ਲੱਗਦਾ ਪਿੰਡ 'ਚ।
ਪਤਾ ਹੀ ਨਹੀਂ ਲੱਗਦਾ।
ਮੇਰੇ ਸ਼ਾਲੇ ਦਾ ਨਜ਼ਾਰਾ ਹੀ ਬੜਾ
50,000 ਆ ਭਾਈ
ਇਸ ਕੰਮ 'ਚ ਫਾਇਦਾ ਹੀ ਬੜਾ ਯਾਰ।
ਗੂਗਲ ਪੇ ਤੇ ਵੈਸੇ ਜਾਈ ਜਾਂਦੇ ਨੇ ਬੰਦੇ ਤਾੜ ਤਾੜ।
ਅੱਛਾ ਨਜ਼ਾਰਾ ਬਹੁਤ ਹੈ।
ਜੇ ਮੇਰੀ ਗੱਲ ਸੁਣ, ਜੇ 2-3 ਲੱਖ ਬਣ ਗਿਆ ਪਹਾੜਾਂ ਪੌਣਾ ਤੈਨੇ ਗੇੜਾ ਮਾਰ ਕੇ ਹੈ।
ਸ਼ਿਮਲੇ ਚੱਲਾਂਗੇ ਠੰਡੀਆਂ ਵਾਦੀਆਂ 'ਚ ਹੈਂ, ਨਜ਼ਾਰਾ ਇਸ ਕੰਮ 'ਚ ਫਾਇਦਾ ਹੀ ਬੜਾ ਯਾਰ।
ਆਏ ਹਾਏ ਹਾਏ ਜੀ ਬਾਲਾ, ਇਤਨੇ ਕੋਈ ਹੋਰ ਹੈ, ਇਤਨੇ ਕੋਈ ਹੋਰ ਮੁੱਦਾ ਚੱਕ ਲਾਂਗੇ ਕੋਈ।
ਹਾਂ, ਉਦੋਂ ਬਾਅਦ 'ਚ ਆਪਾਂ ਮੁੱਦੇ ਹੀ ਚੱਕਦੇ ਰਹਿਣਾ।
ਮੇਰੀ ਗੱਲ ਸੁਣ, ਇਤਨੇ ਜਿੰਨਾ ਕੁ ਹੋਣਾ ਲੱਗ ਲਗਾ ਗਏ ਆਪਣੇ, ਜਦੋਂ ਆਪਾਂ ਇਹ ਸਾਰੇ ਖੱਖਰ ਪੱਖਰ ਕਰਤੇ ਤੂੰ ਬਾਰੇ ਕੋਈ ਹੋਰ ਮੁੱਦਾ ਚੱਕਾਂਗੇ ਹੈ।
ਹੂੰ ਹਾਂ ਹਾਂ, ਮੈਂ ਸਕੀਮ ਲਾਈ ਜਾਣੀ,
ਉਹ ਤੋਂ ਬਾਅਦ ਐ ਕਹਾਂਗੇ ਵੀ ਭਾਈ ਐ ਕਹਾਂਗੇ ਵੀ ਮੇਰੀ ਦਾਦੀ ਦੇ ਗੋਡੇ ਪਵਾਉਂਗੇ।
ਨਜ਼ਾਰਾ ਹੀ ਆਈ ਜ਼ਿੰਦਗੀ ਕੱਢਾਂਗੇ ਖੁਸ਼ਹਾਲੀ 'ਚ ਤੇ ਲੋਕਾਂ ਨੂੰ ਫੁੱਦੂ ਬਣਾ ਕੇ।
ਹਾਂ।
ਨੂੰ ਬਹੂ ਬਣਾਉਂਦਾ।
ਨਹੀਂ ਬੱਬਲ।
ਹਾਂ।
ਮੈਂ ਕਿਹਾ ਲਸਣ ਗੰਢਾ ਚੀਰ ਲਾ, ਅੱਜ ਸਬਜ਼ੀ ਕਾਹਦੀ ਬਣਾਉਣੀ ਆ?
ਆਪ ਤਾਂ ਤੂੰ ਫੋਨ ਦੇਖੀ ਜਾਨੀ ਆ।
ਨਹੀਂ ਕੋਈ ਨਾ, ਬਣਾ ਲੈਂਦੇ ਇੱਕ ਅੱਧੀ ਰੀਲ, ਇੱਕ ਅੱਧੀ ਰੀਲ ਬਣਾ ਲੈਂਦੇ।
ਭੈਣੇ ਤੂੰ ਵੀ ਚੀਰ ਲਿਆ ਕਰ ਕਦੇ। ਸਾਰੇ ਘਰ 'ਚ ਨਾ ਪੀ ਪੀ ਕੇ ਚਾਹ, ਗਲਾਸ ਕੋਈ ਕਿਤੇ ਕੋਈ ਕਿਤੇ, ਇਹਨਾਂ ਨੂੰ ਬਾਹਰ ਤਾਂ ਰੱਖ ਦਿਆ ਕਰੋ।
ਇਹ ਤਾਂ ਆਪਣੇ ਦਾ ਮੁੰਡਾ ਰੱਖ ਕੇ ਗਿਆਗਾ। ਦੇਖੇ ਨਹੀਂ ਆਹ ਖਬਰ, ਦੇਖ ਲਾ, ਫੇਕ ਬਣਾ ਬਣਾ ਕੇ ਪਾਈ ਜਾਂਦੇ ਨੇਗੇ।
ਭੱਠਾ ਹੀ ਬੈਠਿਆ ਪਿਆ ਲੋਕਾਂ ਦਾ।
ਹਾਂ ਬਾਈ, ਕਿਵੇਂ ਆਉਣੇ ਹੋਏ? ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭਾਈ।
ਹਾਂ, ਸਤਿ ਸ੍ਰੀ। ਕੀ ਹੋ ਗਿਆ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਰੋਂਦਾ ਜਗ੍ਹਾ ਤੋਂ ਆਗਾ
ਇਹ ਨਾ ਮਨ ਨਾ ਹੌਲਾ ਕਰ ਭਾਈ। ਗੱਲ ਇਹ ਆ ਭੈਣੇ, ਦੇਖੋ
ਬਾਈ। ਕੀ ਹੋ ਗਿਆ? ਨਾ ਬਾਈ, ਗੱਲ ਕੀ ਹੋ ਗਈ?
ਗੱਲ ਤਾਂ ਭਈ ਆਇਆ, ਦੇਖੋ ਕੀ ਹੋ ਗਿਆ, ਰੋਈ ਕਿਉਂ ਜਾਂਦਾ?
ਲੈ
ਉਹ ਉਲਟੀ ਆਉਂਦੀ ਆ,
ਇਹ ਤਾਂ ਖਾਸਾ ਹੀ ਰੋਈ ਜਾਂਦਾ।
ਡੱਕ ਕਰੇ ਇੱਧਰ।
ਬਾਈ, ਤੇਜ਼ਾਬ ਬਣਿਆ ਹੈ, ਡਾਕਟਰ ਦੇ ਵਗ ਜਾ।
ਤੇਜ਼ਾਬ ਕਾਹਨੂੰ ਬਣਿਆ ਭਾਈ?
ਹੋਰ ਕੀ ਹੋ ਗਿਆ ਬਾਈ? ਕੀ ਹੋ ਗਿਆ
ਗੱਲ ਇਹ ਹੈ ਦੇਖੋ, ਕਾਹਨੂੰ ਇਹੋ ਜਿਹਾ ਸਮਾਂ ਲਿਆਵੇ ਕਿਸੇ ਤੇ ਰੱਬ।
ਬਾਈ? ਹੋ ਕੀ ਗਿਆ ਹੁਣ, ਗੱਲ ਵੀ ਦੱਸ ਸਾਨੂੰ।
ਗੱਲ ਤਾਂ ਇਹ ਹੈ ਤੇ ਘਰ ਵਾਲੀ ਭਾਈ ਹਸਪਤਾਲ 'ਚ ਹੈ
ਬੂ
ਓਹੋ, ਕੀ ਹੋ ਗਿਆ?
6 ਮਹੀਨਿਆਂ ਤੋਂ ਹੈ। ਚਲੋ ਰੱਬ ਜਾਣੇ। ਹੁਣ ਆਪਾਂ ਵੀ ਸਾਰਿਆਂ ਨੇ ਭਾਈ ਪਿੰਡ ਦੀ ਸਹਾਇਤਾ ਨਾਲ ਪੈਸੇ ਇਕੱਠੇ ਕਰਕੇ, ਹਾਂ ਵੀ
ਬਾਈ ਬਹੁਤ ਅੱਛਾ
ਅੱਛਾ,
ਜਿੰਨੀ ਵੀ ਮਦਦ ਹੈ ਆਪਾਂ ਵੱਧ ਤੋਂ ਵੱਧ ਲਾਉਣੀ ਹੈ ਭਾਈ।
ਨਾ ਬਾਈ, ਗੱਲ ਕੀ ਹੋ ਗਈ?
ਗੱਲ ਹੁਣ ਰੱਬ ਹੀ ਜਾਣਦਾ।
ਪਤਾ ਵੀ ਨਹੀਂ ਕੁਛ ਵੀ ਹੈ।
ਹਸਪਤਾਲ 'ਚ ਹੈ ਬਸ।
ਲੈ ਬੜਾ ਮਾੜਾ ਹੋਇਆ ਕੁੜੇ, ਦੇਖ ਚੰਗੀ ਭਲੀ ਹੈ।
ਇਹ ਤਾਂ ਵਿਚਾਰਾ ਰੋਟੀ ਆਓ ਮੈਂ ਉਧਰ ਮੇਰੇ ਕਨੀ ਖਪਾਉਣਾ।
ਅੱਛਾ, ਪਰਸੋਂ ਤਾਂ ਨਾ ਮੇਰੇ ਨਹੀਂ, ਪਰ ਭੁਲੇਖਾ ਪੈ ਗਿਆ ਹੋਊ ਉਹਦਾ, ਹਨਾ?
ਹਾਂ,
ਕਿਹਦਾ?
ਲੈ ਕੇ ਪੈ ਜਾਂਦੇ ਨੇ ਭਾਈ।
ਹਾਂ, ਭੁਲੇਖਾ ਪੈ ਗਿਆ ਹੋਊਗਾ।
ਹਾਂ, ਉਹ ਤਾਂ ਹਸਪਤਾਲ 'ਚ ਹੈ।
ਹਾਂ ਬਾਈ, ਹੁਣ ਸਾਡੀ ਕੀ ਮਦਦ ਕਰ ਸਕਦੇ ਆਂ, ਦੱਸੋ।
ਹੁਣ ਮਦਦ ਇਹ ਆ ਵੀ ਭਾਈ ਵੱਧ ਤੋਂ ਵੱਧ ਪੈਸੇ ਜਿੰਨੇ ਦੇ ਸਕਦੇ ਆਪਾਂ। ਅਸੀਂ ਤਾਂ ਗਰੁੱਪ 'ਚ ਵੀ ਵੀਡੀਓ ਪਾਈ ਹੈ।
ਪੈਸੇ ਤਾਂ ਅਸੀਂ ਹੁਣੇ ਪਹਿਲਾਂ ਹੜ੍ਹ ਪੀੜਤਾਂ ਨੂੰ ਦੇ ਕੇ ਹਟੇ ਆ।
ਹੈ ਇਹ ਤਾਂ
ਹਾਂ, ਪੰਜਾਬ 'ਚ ਪਾਣੀ ਦਾ ਬੁਰਾ ਹਾਲ ਆਗਾ
ਹੋਰ
ਫਿਰ ਇਹਦਾ ਵੀ ਮਾੜਾ ਮੋਟਾ ਮਦਦ ਕਰੋ।
ਦੇਖੋ ਹੁਣ ਕਰਨੀ।
ਫਿਰ ਐਂ ਕਰ ਭੈਣੇ, ਜਿਹੜੇ ਆਪਾਂ ਕਮੇਟੀ
ਹਾਂ,
ਕਰ ਲਈ।
ਵਾਸਤੇ ਪੈਸੇ ਇਕੱਠੇ ਕਰੇ ਨੇ ਉਹਨਾਂ ਚੋਂ ਦੇ ਦੇ।
ਰੋਣਾ ਰੋਣਾ ਕਿਉਂ ਹੈ?
ਰਹਿ ਨਾ ਬਾਈ, ਕੋਈ ਨਾ, ਦਿਲ ਨਾ ਹੌਲਾ ਕਰ ਆਏ ਹੁਣ।
ਕੋਈ ਨਾ ਬਾਈ,
ਮੇਰੇ ਘਰ ਵਾਲੀ ਹਸਪਤਾਲ 'ਚ।
ਕੋਈ ਨਾ, ਬੰਦਿਆਂ ਤੇ ਪੈਂਦੀਆਂ ਨੇ, ਐ ਕੀ ਹੁੰਦਾਗਾ, ਕੋਈ ਨਹੀਂ।
ਰੋਣਾ ਕੋਈ
ਹਾਂ, ਅਸੀਂ ਮਦਦ ਤੁਹਾਡਾ ਕਰਾਂਗੇ, ਜ਼ਰੂਰ ਕਰਾਂਗੇ।
ਕੋਈ ਨਾ ਬਾਈ, ਅਸੀਂ ਹਾਂ ਆ ਹਾਂ ਆਹੋ,
ਮੇਰੇ ਗੱਲ ਸੁਣੀ, ਜਿਹੜੀ ਕਮੇਟੀ ਭਰਨੀ ਸੀਗੀ, ਠੀਕ ਆ, ਉਹਦੇ ਵਿੱਚੋਂ ਆਪਾਂ ਦੋਨੇ ਭੈਣਾਂ ਜਿਹੜੀ ਕਮੇਟੀ ਭਰਨੀ ਉਹਦੇ ਵਿੱਚੋਂ ਦੇ ਦੇਣੇ ਹੈ।
ਚੱਲ ਜਿਹੜੇ ਹੈਗੇ ਦੇ ਦੇ, ਕੋਈ ਨਾ, ਭਲੇ ਦਾ ਕੰਮ ਹੀ ਹੈ ਤਾਂ।
ਚਲ ਕੋਈ ਨਹੀਂ, ਕਿਸ਼ਤ ਫਿਰ ਅਗਲੇ ਮਹੀਨੇ ਭਰ ਦਾਂਗੇ।
ਹਾਂ, ਅਗਲੇ ਮਹੀਨੇ ਦੇਖੀ ਜਾਓ, ਕਿਸੇ ਦੀ ਜਾਨ ਬਚਦੀ ਹੈ ਵਿਚਾਰੇ ਦੀ,
ਹਾਂ
ਜੇ ਕੋਈ ਹੋਰ ਵੀ ਛਕੀਰੀ ਤੋਂ ਕੋਈ ਮਦਦ ਕਰਨ ਵਾਲਾ, ਕਣਕ ਜੀ, ਦਲੀਏ ਜੀ, ਕਾਛੇ ਜੀ ਵੀ ਹੋਵੇ, ਕਣਕ ਕੁਣਕ ਜੀ, ਕਾਛੇ ਦੀ, ਚਲੋ।
ਨਾ ਬਾਈ, ਜ਼ਰੂਰ ਕਰਾਵਾਂਗੇ। ਹੈ ਅੱਛਾ, ਕਣਕ ਕੁਣਕ ਲੈ ਲਓਗੇ?
ਹਾਂ, ਸਾਰਾ ਕੁਛ ਪਾਸਾ ਲਿਆਉਣਾ। ਹੁਣ ਗਵਾਂਢੀਆਂ ਨੇ ਮਸ਼ੀਨ ਚਕਾਈ ਹੈ ਟੋਕੇ ਵਾਲੀ ਪੁਰਾਣੀ, ਵੇਚ ਕੇ ਆਉਣੇ ਆ।
ਅੱਛਾ ਅੱਛਾ ਅੱਛਾ,
ਮੈਂ ਜਿੰਨੇ ਕੁ ਦੀ ਵਿਕੀ, ਚਲੋ ਪੁੰਨ ਖਦਾਨੀ ਨੇ।
ਚੱਲ ਬਾਈ, ਠੀਕ ਹੋਣੀ ਚਾਹੀਦੀ ਆ।
ਹਾਂ ਹਾਂ,
ਹੈ ਉਹਨੇ ਵੇਚ ਵੱਟ ਕੇ 4 ਰੁਪਈਏ ਬਣ ਜਾਣਗੇ ਤੁਹਾਨੂੰ।
ਜਾਨ ਬਚਣੀ ਚਾਹੀਦੀ ਆ।
ਕਿਆ ਉਹੀ ਤਾਂ ਗੱਲ ਹੈ।
ਹੈ ਇਹ ਡਾਕਟਰ ਨਹੀਂ ਕੋਈ ਗੌਲਦੇ ਹੈਗੇ, ਡਾਕਟਰਾਂ ਨੂੰ ਤਾਂ ਪੈਸੇ ਫੜਾਈ ਜਾਓ ਬਸ।
ਜਿਉਂਦੀਆਂ ਰਹੋ, ਜਿਉਂਦੀਆਂ ਰਹੋ। ਨਾ ਬਸ।
ਕੋਈ ਕਣਕ ਕੋਈ ਸਕੀਰੀ ਚ ਹੁੰਦਾ, ਕੋਈ ਕਣਕ ਕੁਣਕ ਜੋ ਵੀ ਹੋਇਆ।
ਨਾ ਬਈ, ਕੋਈ ਗੱਲ ਨਹੀਂ, ਅਸੀਂ ਤਾਂ ਜ਼ਰੂਰ ਤੁਹਾਡੀ ਹੈਲਪ ਕਰਾਂਗੇ।
ਆਪਾਂ ਐ ਕਰਾਂਗੇ, ਜਿੰਨੀਆਂ ਜਨਾਨੀਆਂ ਨੇ ਕਮੇਟੀ ਪਾਣੀ ਸੀ ਸਾਰੀਆਂ ਨੂੰ ਕਹਾਂਗੀਆਂ ਵੀ ਦਾਨ।
ਹਾਂ, ਦਾਨ ਕਰਾਵਾਂਗੇ। ਕੋਈ ਨਾ, ਅਸੀਂ ਗਰੁੱਪ ਬਣਾਉਣੀਆਂ ਸਾਰੀਆਂ ਜਾਣੀਆਂ।
ਹਾਂ, ਅਸੀਂ ਗਰੁੱਪ 'ਚ ਪਾ ਦਿੰਦੇ।
ਤੇ ਗਰੁੱਪ 'ਚ ਪਾ ਕੇ ਨਾ ਤੁਹਾਡੀ ਹੈਲਪ ਜ਼ਰੂਰ ਜਿੰਨੀ ਹੋ ਸਕੇ ਕਰਾਂਗੇ। ਹਾਂ, ਕੋਈ ਨਹੀਂ ਬਾਈ, ਅਸੀਂ ਤੁਹਾਡੇ ਨਾਲ ਆ।
ਕੋਈ ਨੀ।
ਹਾਂ, ਨਹੀਂ ਨਹੀਂ ਵਿਚਾਰਾ।
ਮੇਰੀ ਗੱਲ ਸੁਣ, ਮੈਨੂੰ ਲੱਗਦਾ ਆਪਾਂ ਸ਼ਿਮਲੇ ਦਾ ਪ੍ਰੋਗਰਾਮ ਬਣਾਇਆ ਸੀ, ਕੁੱਲੂ ਮਨਾਲੀ ਦਾ ਹੋ
ਕਿਵੇਂ ਰੋਂਦੇ
ਚੱਲ ਨੀ ਕੋਈ ਕੰਮ ਧੰਦਾ ਕਰਦੀ ਆ ਭੈਣੇ, ਦਿਲ ਬਹੁਤ।
ਜੇ ਮੇਰੀ ਗੱਲ ਸੁਣ, ਜੇ ਦੋ ਘਰ ਹੋਰ ਲੁੱਟਣੇ ਲੇਹ ਲਦਾਖੀ ਨਾ ਵਗ ਚੱਲੀਏ।
ਲੇਰ ਦਾਗ ਇਕੱਠੇ ਰੱਖ ਲੈ, ਇਕੱਠੇ ਰੱਖ ਲੈ ਤੂੰ, ਬਾਅਦ ਚ ਪਿਸ਼ਾਬ ਪਿਸ਼ਾਬ ਕਰ ਲਾਂਗੇ।
500 ਦੇ ਮੈਨੂੰ
ਨਜ਼ਾਰਾ ਹੈ ਮੇਰੇ। ਵਾਕਈ ਦੁਨੀਆ ਲੁੱਟਣ ਵਾਲੀ ਪਈ ਆ, ਬੰਦੇ ਨੂੰ ਲੁੱਟਣ ਵਾਲਾ ਆਉਂਦਾ ਚਾਹੀਦਾ ਹੈਨਾ।
ਦੇਖ ਮੇਰੀ ਸਕੀਮ ਕਿਵੇਂ ਸੀ,
ਇਹ ਤੋਂ ਇਹ ਤੋਂ ਇਹ ਤੋਂ
ਉਹ ਕਿਵੇਂ ਹੋ, ਕਿੱਧਰ ਚੱਲੇ?
ਪੁੱਛੋ ਨਾ।
ਕੀ ਹੋ ਗਿਆ? ਆ ਕਿਵੇਂ ਰੋਈ ਜਾਂਦਾ ਹੈ?
ਮੈਂ ਬੜਾ ਪੁੱਛਣਾ ਯਾਰ, ਬਾਲਾ ਬੁਰਾ ਹਾਲ।
ਕੀ ਹੋ ਗਿਆ? ਕੀ ਹੋ ਗਿਆ?
ਘਰ ਵਾਲੀ ਹਸਪਤਾਲ ਚ ਹੈ ਪਾਨੇ ਦੀ।
ਕਿਹਦੀ?
ਮੇਰੇ ਘਰ ਵਾਲੀ ਹਸਪਤਾਲ, ਇਹ ਵੀ ਰੋਣ ਲੱਗ ਗਿਆ।
ਰੋਣਾ ਕਿਉਂ ਨਾ ਪਾਨੇ, ਰੋਣਾ
ਉਹ ਨਾ ਰੋ।
ਰੋਣਾ ਰੋਣਾ ਕਿਉਂ ਹੈ?
ਕੀ ਹੋ ਗਿਆ?
ਹਸਪਤਾਲ ਚ ਤੈਨੂੰ ਦੱਸਿਆ ਵੀ ਆਪਾਂ ਤਾਂ ਭਾਈ ਜਿੰਨੀ ਸਹਾਇਤਾ ਕਰਨੀ ਆ, ਮੈਂ ਦਿੱਤੇ ਨੇ ਕੁਛ ਤਾਂ ਪੈਸੇ ਕੁਛ ਪਿੰਡ ਚ।
ਖੜੋ, ਮੈਂ ਸੀਟੀ 100 ਲਿਆਉਣਾ ਕੱਢ ਕੇ ਲੱਦ ਕੇ ਲੈ ਜਾਂਗੇ।
ਨਹੀਂ ਨਹੀਂ,
ਨਹੀਂ ਨਹੀਂ, ਸੀਰੀ 100 ਨਹੀਂ ਬਾਈ, ਉਹ ਹੈਲਪ ਕਰ ਦੇ,
ਪੈਸਿਆਂ ਦੀ ਲੋੜ ਹੈ ਆਪਾਂ ਨੂੰ ਵੱਧ ਤੋਂ ਵੱਧ।
ਹੈਲਪ ਕਰ ਯਾਰ ਜ਼ਰੂਰ।
ਦੇਖ ਤੂੰ ਵੀ ਪਿੰਡ ਦਾ ਸਿਆਣਾ ਬੰਦਾ ਹੈ, ਆਪਾਂ ਤਾਂ ਜਿੱਥੇ ਆਪਣਾ ਫਰਜ਼ ਹੈ ਆਪਾਂ ਉੱਥੇ ਕਹਿੰਦੇ ਆ।
ਹਾਂ, ਰੋ ਨਾ।
ਮੈਨੂੰ ਪਤਾ ਹੈ ਹਸਪਤਾਲਾਂ ਦੇ ਕੀ ਦੁੱਖ ਹੁੰਦੇ ਨੇ, ਕੀ ਦੁੱਖ ਹੁੰਦੇ ਨੇ।
ਹਾਂ, ਕੰਧਾਂ ਪੈਸੇ ਮੰਗਦੀਆਂ ਬਾਈ, ਕੰਧਾਂ ਆ ਜਾਂਦੀ ਹੈ ਬਾਈ।
ਕੰਧਾਂ ਖਾ ਜਾਂਦੀਆਂ ਨੇ ਕੰਧਾਂ। ਬਾਪਾਣਾ ਕਿਵੇਂ ਵਾਪਰਿਆ ਇਹ?
ਬਸ ਪੁੱਛ ਨਾ,
ਬਸ ਪੁੱਛ ਲੈ, ਅੱਜ ਤੋਂ 6 ਮਹੀਨੇ ਪਹਿਲਾਂ ਬਸ ਹਸਪਤਾਲ ਚ।
ਹਾਂ,
ਪੁੱਛ ਨਾ ਬਸ। ਜਿੰਨੀ ਵੀ ਆ ਬਾਈ ਰੁਪਈਏ 10 ਤੋਂ ਲੈ ਕੇ 10 ਕਰੋੜ ਤੱਕ ਦਾਨ ਕਰ ਸਕਦੇ ਹੋ।
ਰੋਣਾ ਕਿਉਂ ਹੈ, ਰੋਣਾ ਕਿਉਂ?
ਰੋਣਾ ਵੀ ਨਿਕਲਦਾ ਯਾਰ, ਕੀ ਕੀਤਾ ਜਾਵੇ।
ਤੂੰ ਰੋਣਾ, ਮੈਂ ਤਾਂ ਕੀ ਹੈ, ਮੈਂ ਰੋਂਦੇ ਬੰਦੇ ਨੂੰ ਦੇਖ ਕੇ ਖੁਦ ਆਪੇ ਰੋਣ ਲੱਗ ਜਾਂਦਾ ਯਾਰ।
ਚੱਲ ਤੂੰ ਜਿੰਨੇ ਹੈ ਭਾਈ ਜਿੰਨੀ ਮਦਦ ਕਰ ਸਕਦਾ ਹੈ।
ਨਾ ਦਿਲ ਦਾ ਪਤਲਾ ਹੈ। ਘਰ ਬਾਈ ਬਣ ਕੇ ਯਾਰ।
ਹਾਂ
ਮੈਂ ਹੁਣ ਤਾਂ ਦੇਖੀ ਆ ਲਿਆ ਤੀ ਇੰਨੇ ਹਜ਼ਾਰ ਕੁ ਰੁਪਈਆ,
ਕੋਈ ਨਹੀਂ,
ਨਹੀਂ
ਬਾਕੀ ਘਰੋਂ ਆ ਕੇ ਲੈ ਜਾਓ ਜਿੰਨੇ ਮਰਜ਼ੀ, ਚਾਹੇ ਲੱਖ ਲੈ ਜਿਓ,
ਬਾਕੀ ਕਰੇ।
ਬਸ ਠੀਕ ਹੈ,
ਬਸ ਠੀਕ ਹੈ ਬਾਈ, ਠੀਕ ਹੈ।
ਠੀਕ ਹੈ? ਪਰ ਰੋਣਾ ਯਾਰ ਦੇਖੀ,
ਨਾ ਨਾ, ਕੋਈ ਨਹੀਂ,
ਪਤਾ ਉਹ ਹਸਪਤਾਲਾਂ ਦੇ ਦੁੱਖ। ਕੋਈ ਨਾ ਕੋਈ ਨਾ ਕੋਈ ਨਾ, ਹਾਂ
ਰੋਣਾ ਯਾਰ।
ਕੋਈ ਨਹੀਂ ਬਾਈ, ਕੋਈ
ਕੋਈ ਨਹੀਂ, ਤੂੰ ਫੜਾਉਣਾ ਕਰੇ ਤੇਰੇ ਕੋਲ।
ਤੂੰ ਘਰੇ ਆ ਜੀ, ਲੱਖ ਰੁਪਈਆ ਲੈ ਜੀ
ਹਾਂ
ਆ ਗਿਆ, ਆ ਗਿਆ।
ਯਾਰ।
ਹਾਂ, ਮੇਰੀ ਗੱਲ ਸੁਣੀ ਜੇ।
ਹਾਂ ਬਸ ਠੀਕ ਆ। ਮੈਂ ਭਰਾ ਲੱਖ ਇਹਦੇ ਕੋਲੋਂ ਹੋ ਗਿਆ।
ਹਾਂ,
ਮੈਂ ਹੋਰ ਕਹਿਣਾ ਤੈਨੂੰ, ਕੋਈ ਗੱਡੀ ਨਾ ਲੈ ਲਈਏ ਪੁਰਾਣੀ ਤਰ੍ਹਾਂ
ਲੈਣੀ ਪੁਰਾਣੀ ਤੇ ਲੈਣੀ ਕਿਉਂ? ਅੱਧਾ ਪਿੰਡ ਕੱਢਿਆ, ਜੇ ਅੱਧਾ ਹੋਰ ਰੇਟ ਤਾਂ ਮੇਰੇ ਹਾਲ ਦੀ ਫੋਰਚੂਨਰ ਚੱਕਾਂਗੇ।
ਗਾਹਾਂ ਮੋਲ ਬਾਗ ਚੱਲਦੇ ਹਾਂ। ਹਾਂ ਹਾਂ ਹਾਂ, ਤੇਰੇ ਸਹੁਰੀ ਤਾਂ ਨਹੀਂ ਜਾਂਦੇ, ਸੋਹਣੇ ਲੱਗਦੇ, ਉੱਥੇ ਤਾਂ ਪਤਾ ਲੱਗ।
ਹੋਰ ਚੱਲ, ਤੇਰੇ ਪਿੰਡ ਵੀ ਕੱਢ ਦਿਆਂਗੇ। ਹੈ ਉਹ ਨਹੀਂ, ਸਹੁਰਿਆਂ ਨੇ ਤਾਂ ਰਗੜਤਾ ਅੱਗੇ ਯਾਰ।
ਹਾਂ ਹਾਂ,
ਠੀਕ ਹੈ, ਉਹ ਮੇਰੇ ਸਾਲੇ ਦੀ ਮੈਨੂੰ ਜਿਹੜੀ ਮੇਰੀ ਸੁੱਡਲ ਸਾਲੀ ਹੈ।
ਇੱਕ ਹੋਰ ਹੈ, ਉਹ ਸੇਠ ਲਵਣਾ ਚੱਲੀ ਬਾਣੀਏ ਲਵੇ
ਹਾਂ, ਚੱਲ ਉਹਦੇ ਕੋਲ ਚੱਲ, ਉਹਦੇ ਵੀ ਇਮੋਸ਼ਨ ਰੋਣਾ। ਮੇਰੀ ਐਕਟਿੰਗ ਕਿਵੇਂ ਹੈ?
ਵਾਲੀ ਮਾੜਾ ਜਾ ਹੋਰ ਰੋਇਆ ਕਰ।
ਹੈਂ, ਹੋਰ ਰੋਇਆ ਕਰਨੀ। ਠੀਕ ਹੈ
ਹਾਂ ਪਾਣੇ ਜੇ ਆਏ ਰੋਣ ਤੇ ਪੈਸੇ ਮਿਲਦੇ ਨੇ ਫਿਰ ਤਾਂ ਕੋਈ ਮਾੜਾ ਨਹੀਂ
ਯਾਰ, ਲੋਕ ਟਕਵੰਜ ਕਰ ਰਹੇ ਐ, ਲੋਕ ਇਹ ਐਂ ਤਾਂ ਪੈਸੇ ਇਕੱਠੇ ਕਰ ਰਹੇ ਆ।
ਹੈ। ਕਰ ਕਿੰਨਾ ਪੈਸਾ ਯਾਰ ਆਪਾਂ ਨੂੰ ਮਿਲਦਾ, 2 ਘੰਟੇ ਹੋਏ ਨੇ ਹਲੇ।
ਹੋਰ 2 ਘੰਟੇ ਹੋਏ ਰੁਪਈਆ ਆਪਾਂ 3.5 3.25 ਦੇ ਨੇੜੇ ਮਾਰੇ।
3.5 ਲੱਖ ਦੇ ਵਿੱਚ ਬਾਗੀ ਸੀ ਲੱਖ, ਇਹ ਕਹਿੰਦਾ 4.5 ਲੱਖ ਹੋ ਗਿਆ।
ਹਾਂ, ਬਾਗੀ 4.5 ਹੋ ਗਏ, ਪੈਸਾ ਹੀ ਪੈਸਾ। ਆ ਜਾ ਬਾਣੀਏ ਕੋਲੇ ਚੱਲ, ਬਾਣੀਏ ਕੋਲੇ ਚੱਲ, ਆ ਜਾ।
ਬਾਣੀਏ ਤੋਂ ਚੱਲ, ਬਾਣੀਏ ਤੋਂ ਤੇ ਜੇ ਸਮਾਨ ਵੀ ਚੁਕਾਉਂਦਾ ਹੋਇਆ ਕੁਛ ਸਮਾਨ ਚੱਕ ਲਾਂਗੇ।
ਉਹ ਵੀ ਚੱਕ ਲਾਂਗੇ, ਉਹ ਵੀ ਚੱਕ ਲਾਂਗੇ। ਆ ਜਾ ਬੰਤ, ਬਾਣੀਏ ਕੋਲੇ ਆ ਜਾ।
ਫੁਲਕਲੇ ਸਾਰੇ ਲੱਗੇ ਨਵੇਂ ਮੰਗਾਉਣੇ ਪੈਣਗੇ।
ਹੋਰੇ ਆਰਡਰ ਕਰਦੇ ਅੱਜ ਪਾਉਣੇ ਆਰਡਰ।
ਕਿਉਂ ਸੇਠ?
ਹਾਂ ਹਾਂ ਹਾਂ, ਜੈ ਮਾਤਾ ਦੀ। ਕਿਵੇਂ ਹੋ ਭਾਈ?
ਵਧੀਆ ਬਸ।
ਹੈ ਕਿਵੇਂ ਆਉਣੇ ਹੋਏ?
ਕੀ ਆ?
ਉਹ ਰੋਣਾ ਕਿਉਂ ਆਪਾਂ ਨੇ, ਕਿਉਂ ਮਨ ਖਰਾਬ ਕਰਦਾ ਯਾਰ?
ਕੀ ਗੱਲ ਹੋ ਗਈ ਹੈ?
ਮੇਰੇ ਘਰ ਵਾਲੀ ਹਸਪਤਾਲ ਚ ਆ।
ਹਾਂ,
ਹਸਪਤਾਲ ਚ ਅੱਜ ਕੱਲ੍ਹ ਜੀ ਵੀ ਭਾਈ ਦੇਖੋ, ਮਾੜਾ ਸਮਾਂ ਨਾ ਆਵੇ ਕਿਸੇ ਤੇ, ਆਪਾਂ ਨੂੰ ਵੱਧ ਤੋਂ ਵੱਧ ਪੈਸੇ ਦੀ ਲੋੜ ਹੈ।
ਫਿਰ ਹਾਂ, ਫਿਰ ਕੀ ਕਰੀਏ ਤੁਹਾਡਾ ਹੋਊਗੀ ਭਾਈ? ਅੱਛਾ।
ਹਾਂ, ਵੀ ਜਿੰਨੀ ਸਹਾਇਤਾ ਹੋ ਸਕਦੀ ਹੈ ਲਾਲਾ, ਤੇਰੇ ਕੋਲੇ ਘਾਟ ਨਹੀਂ ਕਾਛੀ ਹੈ।
ਨਾ।
ਜਿੰਨਾ ਪਤਾ ਪੁੰਨੀ ਹੈ, ਇਹ ਤਾਂ ਫਲ ਖਾਨੀ ਖਬਰਾਂ ਕਿੱਡੇ ਕੁ ਸਟੋਰ ਪੈਣਗੇ ਤੇਰੇ।
ਦੁੱਗਣਾ ਚੌਗਣਾ ਹੋ ਕੇ ਮਿਲੂਗਾ ਤੈਨੂੰ।
ਰੋਣ
ਰੁਪਈਏ ਮੰਗਣ ਆਏ ਤੁਸੀਂ?
ਹਾਂ।
ਵੀ ਮੇਰੀ ਗੱਲ ਸੁਣ ਲਓ, ਮੇਰੀ ਪੁਸ਼ਪਾ ਦਾਖਲ ਸੀ ਗਿਆਨ ਸਾਗਰ, ਕਿਸੇ ਮੇਰੀ ਛਾਲੀ ਦੀ ਪੰਜੀ ਨਹੀਂ ਦਿੱਤੀ ਹੈ, ਪਲਾਟ
ਹਾਂ। ਹਾਂ। ਹਾਂ।
ਫਿਰ ਤੂੰ ਸਾਡੇ ਕੋਲੇ ਨਹੀਂ ਆਇਆ ਨਾ ਉਦੋਂ,
ਵੇਚ ਕੇ ਦਾਖਲ ਕਰਾਇਆ ਮੈਂ। ਹਾਂ
ਤੂੰ ਸਾਡੇ ਕੋਲੇ ਨਹੀਂ ਆਇਆ।
ਸਾਡੇ ਕੋਲੇ ਨਹੀਂ ਆਇਆ।
ਹਾਂ, ਪੈਸੇ ਬਹੁਤ ਔਖੇ ਬੰਦੇ ਨੇ, ਐ ਨਹੀਂ ਮਿਲਦੇ ਰੁਪਈਏ।
ਹਾਂ ਬੰਤ, ਇਹ ਨਹੀਂ ਦਿੰਦਾ।
ਹਾਂ,
ਹਾਏ ਹਾਏ ਹਾਏ
ਓਏ ਨਹੀਂ, ਓਏ ਨਹੀਂ, ਓਏ ਰੋਣਾ, ਮਨ ਨਾ ਖਰਾਬ ਕਰ।
ਹੈ ਦੁਕਾਨ ਤੇ ਮੂਹਰੇ ਲੈ, ਤੂੰ ਐ ਕਰ, ਰੁਪਈਆ 1000 ਲੈ ਜਾ ਬਸ, ਪਿੱਟਣਾ।
ਭਾਂਡੇ, ਮੇਰੀ ਗੱਲ ਸੁਣ,
ਹਾਏ ਹਾਏ, ਦੋ ਤਾਂ ਕਰਦੇ, ਦੋ ਤਾਂ ਕਰਦੇ।
ਹਾਂ, ਰੁਪਈਆ ਲੈ ਜਾ। ਹੈ 1000 ਰੁਪਈਆ ਮੈਂ ਉਧਰ ਪਾਤਾ, ਪੈਸੇ
ਦੋ ਕਰ ਦੇ
ਹਾਂ ਹਾਂ, ਲੈ ਲਾ।
ਖਾਤੇ। ਹਾਂ, 1000 ਰੁਪਈਆ ਲੈ ਜੋ।
ਕਰ ਰੋ ਰੋ ਨਾ ਮਨ ਨਾ।
ਪਿੱਟਣਾ ਪਿੱਟਣਾ, ਐ ਨਹੀਂ ਪਿੱਟਿਆ ਕਰਦੇ, ਦਿਲ ਕਰਦਾ ਮੇਰਾ ਤਾਂ। ਹੋ ਹੋ ਹੋ, ਦੇਖ ਲੈ, ਬੋਲੇ ਲੱਗ ਗਏ ਪਿੱਟਣ ਉਰੇ ਯਾਰ।
ਮੇਰੇ ਛਾਲੇ ਰੋ ਕੇ ਟੱਟੇ ਨੂੰ ਬਾਣੀਆਂ ਨੇ ਪੈਸੇ ਫੇਰ ਨਹੀਂ ਦੇਣੇ ਤੀਜੇ ਨਾ ਪਿੱਟਦਾ।
ਹੋਰ ਜੇ ਮੈਂ ਨਾ ਪਿੱਟਦਾ ਡਰ ਗਿਆ ਬਾਣੀਆਂ। ਇਹ ਬਾਣੀਆਂ ਕੌਮ ਡਰਪੋਕਲ ਹੁੰਦੀ।
ਹਾਂ, ਚੱਲ ਕਰੀਏ ਚਾ ਪਿੰਡ ਜਾ।
ਆ ਜਾ ਆ ਜਾ ਆ ਜਾ।
ਸਰਪੰਚ ਸਾਹਿਬ, ਮੈਂ ਤੁਹਾਨੂੰ ਐਂ ਕਹਿਣਾ ਹਨਾ, ਇਹ ਭਾਈ ਮਾੜਾ ਚੰਗਾ ਟਾਈਮ ਤਾਂ ਕਿਸੇ ਤੇ ਵੀ ਆ ਸਕਦਾ ਹੈ।
ਹਾਂਜੀ।
ਕਿਸੇ ਤੇ ਵੀ ਆ ਸਕਦਾ ਤਾਂ।
ਆਪਾਂ ਐਂ ਕਹਿੰਦੇ ਆ, ਹੁਣ ਆਪਾਂ ਭਾਨੇ ਦੇ ਘਰ ਵਾਲੀ ਕੋਲੇ ਜਾ ਕੇ ਆਉਂਦੇ ਆ, ਪਤਾ ਲੈ ਕੇ ਆਉਂਦੇ ਆ ਵੀ ਕੀ ਗੱਲਬਾਤ ਆ।
ਹਾਂ,
ਜਾਈਏ ਤਾਂ ਸਹੀ, ਆਪਾਂ ਹਸਪਤਾਲ 'ਚ ਜਾ ਕੇ ਖੜੀਏ ਤਾਂ ਸਹੀ ਬਾਈ।
ਲੈ ਚੱਲਦੇ ਗੱਡੀ, ਬਾਅਦ ਚੱਲਦੇ ਆ।
ਤੂੰ ਐ ਕਰ ਸਰਪੰਚਾ, ਤੂੰ
ਚਲੋ
ਹਾਂ,
ਗੱਡੀ ਕੱਢ।
ਤੇਲ ਪਵਾ ਦੂੰਗਾ ਮੈਂ।
ਕਿਹੜਾ ਇਹਦਾ ਪਤਾ ਕਰੋ ਵੀ ਜਿਹੜੇ ਹਸਪਤਾਲ ਚ ਆ।
ਕਿਉਂ ਓਏ, ਕੀ ਗਾਹ ਪਰਖਿਆ?
ਕਿਵੇਂ ਆ, ਕਿਵੇਂ ਆ ਮਣੀ?
ਉਰੇ ਬਿਠਾਓ ਬਾਈ ਨੂੰ।
ਕਿਵੇਂ ਗਾਹ ਪਰਖਿਆ?
ਉਹ ਤਾਂ ਭਾਨੇ ਦੀ ਘਰ ਵਾਲੀ ਐ ਹਸਪਤਾਲ 'ਚ, ਕਹਿੰਦੇ
ਕੀ ਕਹਿੰਦੇ ਸੀਰੀਅਸ ਆ ਜਾ ਹੋਰ।
ਉਹ ਤਾਂ ਕਿੱਦੇ ਦੀ ਹਸਪਤਾਲ ਚ ਆ।
ਪਾਰਟੀ ਕਰੀ ਵੀ ਆ। ਹਾਂ, ਇਹ ਪਾਰਟੀ ਕਰੀ ਵੀ ਆ, ਬੜੀ ਬੜੀ ਗੱਲ
ਹਸਪਤਾਲ 'ਚ ਐ।
ਉਹੀ ਗੱਲ ਕਰਦੇ ਆ ਬਾਈ, ਕਹਿੰਦੇ ਬਹੁਤ ਟਾਈਮ ਦੀ ਹਸਪਤਾਲ 'ਚ ਹੈ।
ਆ।
ਹਾਂ,
ਉਹ ਆਇਆ ਸੀਗਾ, ਸਾਤੋਂ ਸਾਰਿਆਂ ਤੋਂ ਸੇਵਾ ਲੈ ਕੇ ਗਿਆ, ਸਰਪੰਚ ਨੇ 50,000 ਦੇਤਾ, ਠੀਕ ਹੈ।
ਹੋਰ
ਜਹੀ ਜੀ ਸਰਦਾ ਮੈਂ ਛੋਟੇ ਭਾਈ ਤੋਂ ਕੈਨੇਡਾ ਤੋਂ ਉਹ ਤੋਂ ਪੈਸੇ ਪਵਾਤੇ, ਇਹਨਾਂ ਨੇ ਪਵਾਤੇ ਹੈ।
ਮੈਂ ਤਾਂ ਮਣੀ ਵੀਰਾਂ ਦੀ ਪੇਟੀ ਲੈਣ ਚੱਲਿਆ ਸੀ, ਮੈਂ ਪੇਟੀ ਕੈਂਸਲ ਕਰੀ ਵੀਰਾਂ ਦੀ। ਮੈਂ ਕਿਹਾ ਭਾਈ ਤੇਰੀ ਘਰ ਵਾਲੀ ਦਾ ਦਵਾਈ ਬੂਟੀ ਮਿਲਣੀ ਚਾਹੀਦੀ ਐ।
ਬੇਟਾ
10,000 ਮੈਂ ਦਿੱਤਾ ਹੈ।
ਹੋਰ
ਮੇਰਾ ਸੌਦਾ ਕੈਂਸਲ ਕਰਕੇ 1000 ਰੁਪਇਆ ਦਿੱਤਾ।
ਨਹੀਂ, ਮੈਨੂੰ ਤੁਹਾਡੀ ਗੱਲ ਨਹੀਂ ਸਮਝ ਆ ਰਹੀ ਯਾਰ ਵੀ ਤੁਸੀਂ ਇੰਨੇ ਰੁਪਈਏ ਦਿੱਤੇ ਕਾਹਦੇ ਖਾਤਰ ਆ?
ਘਰ ਵਾਲੀ ਬਿਮਾਰ ਆਉਂਦੀ।
ਉਹਦੇ ਘਰ ਵਾਲੀ ਹਸਪਤਾਲ 'ਚ ਕਹਿੰਦਾ।
ਉਹ ਤਾਂ ਕਿੱਦੇ ਦੀ ਆ?
ਉਹਦੀ ਘਰ ਫਿਰ ਪਤਾ ਤਾਂ ਲੱਗੇ
ਦਾਖਲਾ ਕਹਿੰਦਾ।
ਫਿਰ ਉਹੀ ਤਾਂ ਦਿੱਤੇ ਨੇ, ਜੇ
ਤਾਂ ਹੀ ਦਿੱਤੇ ਨੇ।
ਰੋਹੀ ਤਾਂ ਹੀ ਉਹਦੇ ਦਿੱਤੇ ਨੇ ਮੇਰੇ ਯਾਰ ਅਸੀਂ ਨੇ।
6 ਮਹੀਨੇ ਹੋ ਗਏ ਕਹਿੰਦਾ ਦਾਖਲ ਕਰੀ ਨੂੰ।
ਓਏ ਹੈ ਤਾਂ ਹਸਪਤਾਲ ਚ, ਐ ਵੀ ਸੁਣ ਲਓ ਪੂਰੀ ਗੱਲ, ਉਹ ਤਾਂ ਨਰਸ ਲੱਗੀ ਹੋਈ ਉੱਥੇ।
ਹੈਂ?
ਤੁਹਾਡੀ ਭੈਣ ਦੀ ਮਰਾ ਗਿਆ ਮਣੀ।
ਮਾਰੇ ਗਏ, ਮਾਰੇ ਗਏ, ਲੁੱਟ ਲਗਾ।
ਐ ਕਰ, ਡੰਡੇ ਡੁੰਡੇ ਚੱਕੋ ਯਾਰ ਬਈ, ਲੈ ਕੇ ਜਾ।
ਐਕਸ਼ਨ।
ਉਹ ਹੈ ਤਾਂ, ਓਏ ਹੈ ਤਾਂ ਹਸਪਤਾਲ ਚ ਆ,
ਉਹ ਤਾਂ ਕਹਿੰਦੇ ਹਸਪਤਾਲ ਚ ਹੈ। ਹਾਂ,
ਤੇ ਤਾਂ ਹੀ ਕਹਿੰਦੇ ਆ
ਪਰ ਲੱਗੀ ਨਰਸ ਹੋਈ ਆ।
ਹੈਂ?
ਹੈਂ?
ਦੇਖਿਓ।
ਇਹਦਾ ਮਤਲਬ ਫਿਰ ਬਈ ਆਪਾਂ ਲੁੱਟੇ ਗਏ ਯਾਰ।
ਹੋਰ
ਉਹ ਲੁੱਟੀ ਤਾਂ ਗਏ ਫਿਰ, ਮਤਲਬ 50,000 ਥੁੱਕ ਲੱਗ ਗਿਆ।
ਜਾ ਉਹ ਤੁਹਾਡੇ
ਠੱਗੀ ਲੱਗੀ, ਠੱਗੀ ਲੱਗੀ।
ਇਹ ਤਾਂ ਠੱਗੀ ਲੱਗੀ। ਮਣੀ ਮਣੀ
ਉਹ ਤਾਂ ਲਾਂਗੇ ਝੋਟਾ ਲੈ ਗਿਆ ਉਹਦਾ।
ਉਹ ਮੇਰੀ ਗੱਲ ਸੁਣ
ਮਣੀ, ਤੂੰ
ਹਾਂ,
ਓਏ, ਖੜ ਜਾ ਬਾਈ, ਰੌਲਾ ਨਾ ਪਾਓ।
ਚੱਲ ਯਾਰ,
ਪਹਿਲਾਂ ਜਿਹੜੀ ਗੱਲ ਆਪਣੇ ਨਾਲ ਹੋਣੀ ਸੀ ਉੱਤੇ। ਓਏ ਤੂੰ ਜਿਹੜੀ ਆ ਉਹ ਚ ਪਾ ਰੱਖਿਆ ਪੰਚਾਇਤ ਦੇ ਗਰੁੱਪ ਚ ਵੀ
ਉਹ
ਉਹ ਡਿਲੀਟ ਕਰ,
ਪਾਰਟੀ ਕਰ ਦੋ ਬੰਦਾ।
ਬਾਈ ਹਾਂ ਸੱਚ, ਨਾਲ ਬੈਠਾ ਮੈਂ।
ਡਿਲੀਟ ਕਰ।
ਉਹ ਤੁਹਾਡੇ ਲੀਡ ਮਾਸਟਰ ਸਰਪੰਚ ਬੇਇੱਜ਼ਤੀ ਕਰਾਉਂਗੇ ਸਰਪੰਚ।
ਆਪਾਂ ਤਾਂ
ਹੋਰ ਤੇ ਪਰਚਾ ਹੋਵੇ ਨਾ ਹੋਵੇ, ਸਰਪੰਚ ਦੇ ਹੋਊ ਪਹਿਲਾਂ। ਅਗਲਾ ਕੋਈ ਵੀਡੀਓ ਤੇ ਸਰਪੰਚ ਨੇ ਪਵਾਈ ਆ।
ਹੁਣ ਮੈਨੂੰ ਕੀ ਪਤਾ, ਮੈਨੂੰ ਤਾਂ ਕਹਿੰਦਾ ਹਸਪਤਾਲ ਚ ਹੈ।
ਗਵਾਹੀ ਆਪਾਂ ਦੇਵਾਂਗੇ।
ਮੈਂ ਹੁਣ ਜੇ ਨਹੀਂ ਖੜਦਾ ਨਾਲ ਤਾਂ ਕੀ ਹੈ?
ਉਹ ਤਾਂ ਲਾਂਗੇ ਉਹਨੇ ਗੱਡੀ ਲੈ ਕੇ ਝੋਟਾ ਜਾ ਉਹ ਤੁਹਾਡੇ।
ਰਾਏ ਮਸ਼ਵਰਾ ਤਾਂ ਕਰ ਲਿਆ ਕਰ ਮੋਹਤਬਾਰ ਬੰਦੇ ਨਾਲ।
50,000 ਬੰਦਾ ਤਾਂ ਦੇਖੀ ਖੜਾ ਹੈ।
ਲੈ
ਹੈਂ, 1000 ਰੁਪਏ ਵਗ ਗਿਆ ਮੇਰਾ ਤਾਂ।
ਫਿਰ ਬਾਈ ਹੁਣ ਆ ਗੱਲ ਸੁਣ ਲੈ ਲਾਲਾ, ਆਪਾਂ ਤਾਂ ਰੌਲਾ ਪਾਉਣ ਦੀ ਲੋੜ ਹੀ ਨਹੀਂ ਕੋਈ, ਆਪਾਂ ਤਾਂ ਪੈਸੇ ਸਰਪੰਚ ਤੋਂ ਲੈਣੇ ਨੇ ਆਪਾਂ ਤਾਂ।
ਹਾਂ।
ਕਾਹਦੇ?
ਜਦੋਂ ਤੈਂ ਵੀਡੀਓ ਪਾਈ ਹੋਈ ਆ, ਆਪਾਂ ਤਾਂ
ਨਾ ਮੈਂ
ਹਾਂ,
ਤੇਥੋਂ ਲੈਣੇ ਨੇ।
ਥੋਤ ਤਾਂ
ਮੇਰੀ ਗੱਲ ਸੁਣ, ਮੈਂ ਤਾਂ ਇਹਦਾ ਫੋਨ ਜਾਂ ਮੈਂ ਤਾਂ 1200 ਰੁਪਏ ਦੀ
ਉਹ ਖੜ ਜਾ, ਖੜ ਜਾ, ਉਹਦਾ
ਮੇਰਾ
ਸਿਮ ਕੱਢ ਕੇ
ਉਹ ਮੋਬਾਈਲ ਤਾਂ ਫੜਾ ਦੇ,
1000 ਹੈ।
ਲਾ ਲੈ।
ਗੱਲ ਤਾਂ ਸੁਣਾ।
1000 ਰੁਪਏ ਪਾ ਮੇਰੇ।
ਹਾਂ
ਮੈਥੋਂ ਤਾਂ 50,000 ਲੈ ਗਿਆ।
ਫਿਰ ਬਾਈ
ਮੈਂ ਕਿੱਧਰ ਰੋਵਾਂ? ਮੈਂ ਕਿਹਦੇ ਕੋਲੇ ਰੋਵਾਂ? ਤੁਸੀਂ ਤਾਂ ਕਹਿੰਦਾ ਸਰਪੰਚ ਕੋਲੇ।
ਤੂੰ ਤਾਂ
ਹਾਂ, ਫਿਰ ਜੇ
ਹਾਂ,
ਸਰਪੰਚ ਹੈ, ਤੂੰ ਤਾਂ 4 ਰੁਪਏ ਹੋਰ ਪਾਸੋਂ ਵੀ ਖਾ ਲੇਗਾ, ਸਾਡਾ ਅਸੀਂ ਤਾਂ ਪੱਟੇ ਗਏ ਗਰੀਬ ਬੰਦੇ।
ਤੈਂ ਹਾਂ ਪੱਟੇ ਗਏ।
ਸਾਨੂੰ ਮੈਨੂੰ ਪੁੱਛ ਕੇ ਦਿੱਤੇ ਨੇ ਪਰ ਤੁਸੀਂ ਨੇ।
ਲਾ ਲਾ, ਖਾ
ਹਾਂ, ਨਾ
ਮੈਨੂੰ ਤਾਂ ਘਰੇ ਨਹੀਂ ਵੜਨ ਦੇਣਾ।
ਖੋ ਫੋਨ ਇਹਦਾ।
ਨਾ, ਤੂੰ ਭੈਣ ਦੇ ਰੱਬ ਚ ਫੜਾ ਤੇ ਰੁਪਈਆ ਨਹੀਂ ਦਿੰਦਾ ਇਹਨੂੰ, 1000 ਰੁਪਈਆ ਦੇਤਾ ਤੈਂ।
ਓਏ ਆ ਜਾਓ, ਹੈਲੋ। ਓਏ
ਆਪਣੇ ਬਹੀ ਤੇ ਲਿਖਣੇ ਨੇ ਕਿ ਨਹੀਂ?
ਹਾਂ,
ਬਸ ਗੱਲ ਮੁੱਕੀ,
ਹਾਂ,
ਲਿਖ ਦੇ ਪਰ ਤਾਂ ਹੀ ਲੈ ਲਈ
ਆਪਾਂ ਚੱਲੇ।
ਓਏ
ਤਾਂ ਮੈਥੋਂ।
ਆਪਾਂ ਚੱਲੇ, ਆਪਣੇ ਬਹੀ
ਮੇਰੀ ਗੱਲ ਸੁਣੋ, ਕਿੱਥੋਂ
ਹਾਂ,
ਤੇ ਲਿਖਾਉਣਾ ਮੈਂ ਤਾਂ।
ਭਾਲਦੇ ਝੋਟੇ ਦੇ ਘਰੇ ਲੱਸੀਆਂ, ਆ ਜਾਓ ਭੱਜਿਓ।
ਚਲੋ ਚਲੋ।
ਮੇਰੇ ਤਾਂ 50,000 ਗਿਆ ਤੁਹਾਡਾ।
ਹੁਣ ਜਿਹੜੀ ਹੋਣੀ ਤੇ ਤਾਂ ਹੋ ਗਈ
ਮੈਨੂੰ ਕਣਕ ਦਾ ਦਵਾ ਦੇ, ਮੈਂ ਕਣਕ ਵੇਚੀ ਤੀ, ਕਣਕ ਦਾ ਦਵਾ ਦੇ।
ਹੈ। ਮੈਂ ਘਰੇ ਕਿਵੇਂ ਵੜੂੰਗਾ?
ਹੀੜੀ ਭੈਣ ਦੀ ਮੁੱਢਾ ਬਰਾ ਦਾ ਕਣਕ ਵੇਚਤੀ, ਦੇਖ ਲੈ।
ਹੋਰ
ਚੱਕੀ ਦੇ ਪੈਸੇ ਨਾ ਗਈ।
ਹਾਂ, ਮੇਰੇ ਸਾਲੇ ਵੱਡੇ ਜਿਵੇਂ ਐਂ ਦੇਤਾ ਚੱਕ ਚੱਕ ਰੁਪਈਆ, ਜਿਵੇਂ ਮੇਰੇ ਸਾਲੇ ਬਾਹਲੀ ਉਹ ਲੱਗੇ ਹੁੰਦੇ ਨੇ ਮੇਰੇ।
ਮਾਂ ਚੱਲ ਦੇ ਦੇਣੇ ਆ।
ਸਾਰਿਆਂ ਨਾਲੋਂ ਮੂਹਰੇ ਤੂੰ ਹੀ ਸੀਗਾ ਸੁੱਡਲ ਸਰਪੰਚ ਪਿੰਡ ਦਾ।
ਉਹਦਾ ਪਿੱਟ ਪਿੱਟ ਰੋਂਦਾ ਤੇ ਛੱਡ ਲਵੇ।
ਹਾਂ, ਮੈਨੂੰ ਕੀ ਪਤਾ ਫਿਰ।
ਸਰਪੰਚਾ, ਤੇਰੇ ਕੰਡੇ ਬੀਜੇ ਹੋਏ ਨੇ।
ਮੇਰੇ ਨੂੰ ਤਾਂ ਪਹਿਲਾਂ ਇਹਨਾਂ ਕੋਲੇ ਰੋ ਕੇ ਆਏ ਨੇ ਉਹ। ਹਾਂ,
ਦੇਖ ਲੈ ਬੰਦਾ ਉਹ ਦੇਖ ਲੈ ਸਿਆਰ ਕਿੰਨਾ ਮਗਰਮੱਛ ਦੇ ਹੰਝੂ ਰੋਂਦਾ ਸੀ।
ਬਾਗ ਜਾ, ਹੁਣ ਤਾਂ ਮਨ ਖਰਾਬ ਬਹੁਤ ਹੋ ਗਿਆ, 50,000 ਗਿਆ ਮੇਰਾ ਤਾਂ।